ਲੈ ਵੀ ਦੋਸਤੋ, ਆਪਾਂ ਪਹੁੰਚੇ ਜਗਤਾਰ ਸਿੰਘ ਚਹਿਲ ਕੋਲੇ ਖਿਆਲੇ, ਤੇ ਜਿਵੇਂ ਤੁਹਾਨੂੰ ਦੱਸਿਆ ਸੀ ਬਾਈ ਦਾ Vermicompost ਦਾ ਕੰਮ ਆ, ਤੇ ਬਾਈ ਤੋਂ ਸਾਰੀ A to Z ਜਾਣਕਾਰੀ ਲੈਂਦੇ ਆ Vermicompost ਬਾਰੇ, ਕਿਵੇਂ ਤਿਆਰ ਹੁੰਦੀ ਹੈ, ਕਿਹੜੀ ਬਰੀਡ ਪਾ ਰਿਹਾ ਗੰਡੋਇਆਂ ਦੀ ਤੇ ਕੀ ਰੇਟ ਸੇਲ ਹੁੰਦੀ ਹੈ। ਤੇ ਤੁਸੀਂ ਵੀ ਜੇ ਖਰੀਦਣੀ ਚਾਹੁੰਦੇ ਤਾਂ ਜਗਤਾਰ ਨਾਲ ਜਾਂ ਕੰਮ ਬਾਰੇ ਕੁਝ ਜਾਣਕਾਰੀ ਲੈਣੀ ਕੰਟੈਕਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜਗਤਾਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਇੱਕ ਤਾਂ
ਪਹਿਲਾਂ ਬਾਈ ਤੁਹਾਡਾ ਸਵਾਗਤ ਹੈ ਇੱਥੇ ਆਉਣ ਤੇ, ਟਾਈਮ ਕੱਢ ਕੇ ਇੱਥੇ ਪਹੁੰਚੇ ਵੀਡੀਓ ਬਣਾਉਣ ਲਈ, ਜੀ ਆਇਆਂ ਨੂੰ।
ਠੀਕ ਹੈ ਬਾਈ। ਤੇ ਜਗਤਾਰ, ਇੱਕ ਤਾਂ ਪਹਿਲਾਂ ਹੀ ਆਪਣਾ ਨਾਂ ਤੇ ਆਪਣੀ ਲੋਕੇਸ਼ਨ ਦੱਸ ਦੀ ਆਪਾਂ।
ਆਪਣਾ ਨਾਂ ਜਗਤਾਰ ਸਿੰਘ ਹੈ ਵੀਰੇ।
Mobile number?
Mobile number 75892 14005।
75892 14005।
ਇਹ ਜਿਹੜੀ ਲੋਕੇਸ਼ਨ ਹੈ ਵੀਰੇ, ਇਹ ਨਾ ਆਪਣਾ ਜਿਹੜਾ ਖਿਆਲੇ ਤੋਂ ਅਤਲੇ ਨੂੰ ਰੋਡ ਆਉਂਦਾ ਜੀ, ਮੇਨ ਰੋਡ, ਉਹ ਉਹਦੇ ਉੱਪਰ ਆ ਜੀ। 2 ਕਿਲੋਮੀਟਰ ਖਿਆਲੇ ਤੋਂ ਪੈਂਦਾ ਹੈਗਾ। ਜੇ ਆਪਾਂ ਅਤਲੇ ਕਣੀਆਂ ਆਉਣਾ ਤਾਂ ਅਤਲੇ ਕਣੀਆਂ ਆਪਾਂ ਨੂੰ 3-4 ਕਿਲੋਮੀਟਰ ਪੈਂਦਾ।
ਜਗਤਾਰ ਦਾ ਸਬਜ਼ੀਆਂ ਦਾ ਕਾਊਂਟਰ ਲੱਗਿਆ ਵਾ ਤੇ ਉਹਦੇ ਇੱਕ ਕਿੱਲਾ ਪਿੱਛੇ ਹਟਵੇਂ ਜਗਤਾਰ ਦਾ ਗੰਡੋਇਆਂ ਦਾ ਫਾਰਮ ਆ।
ਉਸ ਨਾਲ ਹੀ ਆਪਣਾ।
ਠੀਕ ਆ ਜਗਤਾਰ ਜੀ, ਆਪਾਂ ਗੰਡੋਇਆਂ ਦੇ ਫਾਰਮ ਦੀ ਗੱਲ ਕਰੀਏ, ਕਦੋਂ ਕੰਮ ਸ਼ੁਰੂ ਕੀਤਾ ਸੀ, ਕਿੱਥੋਂ ਇਹਦੀ ਟ੍ਰੇਨਿੰਗ ਲਈ ਸੀ?
ਇਹ ਵੀਰੇ ਮੈਨੂੰ ਹੋ ਗਿਆ ਕੰਮ ਸ਼ੁਰੂ ਕਰਨ ਨੂੰ ਘੱਟੋ ਘੱਟ 6 ਸਾਲ। ਪਹਿਲਾਂ ਤਾਂ ਇਹ ਮੈਂ ਜਿਵੇਂ ਆਪਾਂ ਆਮ ਦੇਖਣ ਲੱਗੇ ਨਾ ਵੀਡੀਓ ਦੇਖ ਕੇ ਉਹ ਕਰਿਆ ਸੀ, ਪਰ ਮੈਨੂੰ ਐ ਵੀਡੀਓ ਦੀ ਗੱਲ ਤਾਂ ਵੀ ਅਲੱਗ ਆ ਹਨਾ, ਵੀ ਮਾੜਾ ਮੋਟਾ ਵੀ ਆਪਾਂ ਦੇਖੀਏ ਵੀ ਚੱਲ ਕੀ ਬਣਦਾ ਗਾ।
ਵੀ ਜਾਗ ਵੀਡੀਓ ਨਾਲ ਲਾਇਆ।
ਉਸ ਤੋਂ ਬਾਅਦ ਫਿਰ ਮੈਂ ਆਪਣੇ ਮਾਨਸਾ ਬਾਈ KVK ਚ, ਕ੍ਰਿਸ਼ੀ ਵਿਗਿਆਨ ਕੇਂਦਰ ਚ, ਹਾਂ, ਖੋਖਰ ਕਲਾਂ, ਉੱਥੇ ਗਏ ਸੀ।
KVK ਖੋਖਰ ਕਲਾਂ।
ਉੱਥੇ ਨਾ ਡਾਕਟਰ ਨੇ ਸੁਖਜੀਤ ਸਿੰਘ ਸੇਖੋਂ, ਬਹੁਤ ਨਾਈਸ ਬੰਦੇ ਸੀ। ਹੁਣ ਤਾਂ ਚੱਲ ਉਹਨਾਂ ਦੀ ਵੀ ਆਪਦੇ ਪਿੰਡ ਬਦਲੀ ਹੋ ਗਈ, ਚੱਲ ਉਹ ਚੱਲ ਗਏ, ਤੇ ਵੈਸੇ ਉਹਨਾਂ ਨੂੰ ਮਿਸ ਬਹੁਤ ਕਰਦੇ ਆਂਗੇ, ਕਿਉਂਕਿ ਹਾਂ, ਕਿਉਂਕਿ ਤੁਸੀਂ ਐ ਮੰਨ ਲਾ ਬਾਈ, ਉਹ ਨਾ ਇੱਕ ਪ੍ਰੋਫੈਸਰ ਘੱਟ, ਦੋਸਤ ਜ਼ਿਆਦਾ ਸੀਗੇ, ਜਿਹੜਾ ਮੇਨ ਕੰਮ ਉਹਨਾਂ ਦੀ ਮਿੱਤਰਤਾ ਵਾਲੀ ਸੀ।
ਬਣਦਾ ਬਣਦਾ।
ਬਸ ਉਸੇ ਕੰਮ ਨੂੰ ਆਪਾਂ ਉਹਨਾਂ ਨੂੰ ਮਿਸ ਕਰਦੇ ਆਂ ਅੱਜ ਤੱਕ। ਤੇ ਕੁਛ ਆਪਾਂ ਉਹਨਾਂ ਤੋਂ ਉਹ ਕਰਿਆ ਜੀ, ਫਿਰ ਮੈਂ ਇੱਕ ਅੱਗੇ ਹੋਰ ਟ੍ਰੇਨਿੰਗ ਲੈਤੀ। ਠੀਕ ਹੈ ਨਾ ਗੱਲ? ਤੇ ਜ਼ਿਆਦਾਤਰ ਆਪਾਂ ਨੂੰ ਇਹ KVK ਦਾ ਬਹੁਤ ਸਪੋਰਟ ਰਹੀ ਹੈਗੀ।
KVK
ਹਾਂਜੀ, ਹਾਂ, ਬਹੁਤ ਸਪੋਰਟ ਰਹੀ ਹੈ।
ਤੇ ਕਿੰਨੇ ਬੈੱਡਾਂ ਤੋਂ ਸਟਾਰਟ ਕੀਤਾ ਜਗਤਾਰ? ਅੱਜ ਆਪਣੇ ਕੋਲ ਕਿੰਨੇ ਬੈੱਡ ਨੇ?
ਇਹ ਮੈਂ 10 ਬੈੱਡਾਂ ਤੋਂ ਸ਼ੁਰੂ ਕਰਿਆ ਸੀ ਬਾਈ।
ਠੀਕ ਹੈ ਜੀ।
ਉਧਰ ਆਪਣੇ ਨਾ ਜਿਹੜੇ ਉਹ ਪਰਲੀ ਸਾਈਡ ਬਣੇ ਹੋਏ ਸੀ, ਉਹ ਪੱਕੇ ਕਰੇ ਸੀਗੇ।
ਪੱਕੇ ਕਰੇ।
ਯਾਨੀ ਕਿ ਪੱਕੇ ਬੈੱਡ ਬਣਾ ਕੇ ਸਾਈਡ ਤੇ ਕੰਧਾਂ ਕੱਢ ਕੇ ਉੱਪਰ ਸਿਰਕੀ ਦੀ ਛੱਤ ਪਾਈ ਹੋਈ ਸੀ। ਬਹੁਤ ਵਧੀਆ ਪ੍ਰੋਜੈਕਟ ਕਰਿਆ ਸੀਗਾ। ਤੇ ਉਹ ਜਦੋਂ ਉਹ ਚ ਚਲੋ ਮੇਰਾ ਥੋੜਾ ਟਾਈਮ ਕੰਮ ਚੱਲਿਆ, ਉਸ ਤੋਂ ਬਾਅਦ ਆਪਣੇ ਨੇਰੀ ਆ ਗਈ।
ਨੇਰੀ ਆ ਗਈ।
ਨੇਰੀ ਨੇ ਫਿਰ ਆਪਣਾ ਸਾਰਾ ਸਿਸਟਮ ਹੀ ਖਰਾਬ ਕਰਤਾ, ਕਿਉਂਕਿ ਜਿਹੜਾ ਬਾਹਰਲੀ ਸਾਈਡ ਮੈਂ ਥੋੜਾ ਜਿਹਾ ਗੰਡੋਆ ਵਧਾਇਆ ਸੀ ਉਦੋਂ ਵੀ, ਉਹ ਤਾਂ ਤੁਸੀਂ ਐ ਮੰਨ ਵੀ ਗੰਡੋਆ ਕੰਧ ਥੱਲੇ ਆ ਗਿਆ, ਕੋਈ ਛੱਤ ਦੇ ਮਲਬੇ ਥੱਲੇ ਆ ਗਿਆ, ਵੀ ਉਹਦੇ ਨਾਲ ਕਿਹੜਾ ਇੱਕ ਵਾਰ ਤਾਂ ਜ਼ਿਆਦਾ ਨੁਕਸਾਨ ਹੋਇਆ ਸੀਗਾ। ਪਰ ਜੇ ਤਾਂ ਬਈ ਉੱਥੇ ਆਪਾਂ ਕਰ ਜਾਂਦੇ ਹਨਾ ਵੀ ਯਾਰ ਹੁਣ ਤਾਂ ਨੁਕਸਾਨ ਹੋ ਗਿਆ ਵੀ ਆਪਾਂ ਚਲਾਉਂਦੇ ਨਹੀਂ ਕੰਮ। ਪਰ ਇਹ ਹਾਰ ਮੰਨਣ ਵਾਲੀ ਗੱਲ ਹੁੰਦੀ ਆ। ਮੈਨੂੰ ਵੀ ਐ ਸੀ ਮੈਂ ਯਾਰ ਵੀ ਹਰੇਕ ਬੰਦਾ ਕਹਿੰਦਾ ਸੀ ਕਿ ਯਾਰ ਕੋਈ ਤਾਂ ਹੱਥ ਮਾਰੀ ਜਾਂਦਾ ਵੀ ਯਾਰ ਕੀ ਕਰੂ ਨਾ ਕੰਮ ਕਰ ਕਰੂ ਕਿ ਨਾ ਜਾਂ ਕਰੂ। ਮੈਨੂੰ ਵੀ ਇਹ ਗੱਲ ਸੀ ਵੀ ਨਾਲ ਤਾਂ ਆਪਾਂ ਬਈ ਸ਼ੁਰੂ ਕਰਿਆ ਕੰਮ, ਵੀ ਕੱਲ ਨੂੰ ਲੋਕ ਆਪਾਂ ਨੂੰ ਇਹ ਨਾ ਗੱਲ ਕਹਿਣ ਯਾਰ ਵੀ ਸ਼ੁਰੂ ਤਾਂ ਕਰਿਆ ਸੀ ਵੀ ਕਿੰਨਾ ਕੁ ਵੀ ਅੱਗੇ ਵਧ ਗਿਆ ਜਾਂ ਹੋਰ। ਬਸ ਉਸੇ ਉਸ ਤੋਂ ਕਰਕੇ ਫਿਰ ਆਪਾਂ ਛੱਤ ਵਗੈਰਾ ਦਾ ਵੈਸੇ ਆਪਣਾ ਜਿਵੇਂ ਸਿੰਪਲ ਜਾਲੀ ਦੀ ਕਹਿ ਦਈਏ ਜਾਂ ਕਾਗਜ਼ ਪਾ ਕੇ ਇਸ ਨਾਲ ਹੀ ਕਰ ਲਿਆ ਤੇ ਆਹ ਸਿੱਧਾ ਖੁੱਲਾ ਪ੍ਰੋਜੈਕਟ ਕਰ ਲਿਆ ਬਈ।
ਜਿਵੇਂ ਜਗਤਾਰ ਤੂੰ ਕਿਹਾ ਵੀ ਮੈਂ ਪਹਿਲੇ ਸਾਲ ਮੇਰਾ ਨੁਕਸਾਨ ਹੋ ਗਿਆ ਸੀ ਨਾ, ਮੇਰਾ ਵੀ ਇੱਕ ਥਾਟ ਆ ਯਾਰ ਵੀ ਜਦੋਂ ਵੀ ਆਪਾਂ ਕੋਈ ਵੀ ਨਵਾਂ ਕੰਮ ਸ਼ੁਰੂ ਕਰਦੇ ਹਾਂ, ਕੋਈ ਬਿਜ਼ਨਸ ਲਾ ਲਾ, ਸਬਜ਼ੀ ਦਾ ਲਾ ਲਾ ਜਾਂ ਲਾ ਲਾ, ਕੋਈ ਪਸ਼ੂ ਪਾਲਣ ਧੰਦਾ, ਇੱਕ ਵਾਰ ਕੁਦਰਤ ਬੰਦੇ ਨੂੰ ਪੁੱਠਾ ਜਿਹਾ ਨਹੀਂ ਸਿੱਟਦੀ ਵੀ ਯਾਰ ਇਹ ਬੰਦਾ ਸਟੈਂਡ ਕਰਦਾ ਹਨਾ।
ਹਾਂ ਹਾਂ। ਪਰਖਦੀ ਆ ਵੀਰੇ ਹਾਂ,
ਵੀ ਹੈਗਾ ਤੂੰ ਚੀਜ਼
ਮੇਰਾ ਮੰਨਣਾ ਵੀ ਇਹੀ ਆ ਬਾਈ ਵੀ ਆਪਾਂ ਜੇ ਹੁਣ ਕੋਈ ਪ੍ਰੋਜੈਕਟ ਕਰਦੇ ਆ ਨਾ, ਹੁਣ ਮੈਂ ਉੱਤੇ ਲਾ ਲਓ, ਵੀ ਜਦੋਂ ਮੈਂ ਇਹ ਕੰਮ ਮੈਨੂੰ ਨੁਕਸਾਨ ਹੋਇਆ, ਉੱਥੇ ਮੈਨੂੰ ਵੀ ਲੱਗਿਆ ਵੀ ਆਪਣਾ ਚਾਹੇ ਕੁਦਰਤ ਲਾ ਲਓ, ਚਾਹੇ ਕੁਛ ਲਾ ਲਓ, ਵੀ ਇਮਤਿਹਾਨ ਲੈ ਰਿਹਾ ਵੀ ਇਹ ਕਾਮਯਾਬ ਹੁੰਦਾ ਜਾਂ ਨਹੀਂ ਹੁੰਦਾ।
ਵੀ ਇਹ ਬੰਦਾ ਛੱਡਦਾ ਕਿ ਨਹੀਂ।
ਪਰ ਹਾਂ, ਪਰ ਜੇ ਆਪਣਾ ਅੰਦਰੋਂ ਮਨ ਬਣਿਆ ਹੋਇਆ ਕਿਸੇ ਗੱਲ ਤੇ ਵੀ ਕੋਈ ਕੰਮ ਕਰਨਾਗਾ, ਤਾਂ ਮੈਨੂੰ ਤਾਂ ਲੱਗਦਾ ਨਹੀਂ ਬਈ ਕੰਮ ਮੁਸ਼ਕਲ ਹੈਗਾ ਕੋਈ।
ਹੂੰ। ਜੇ ਤੂੰ ਉਹ ਚੀਜ਼ ਨੂੰ ਹਾਰ ਨਾ ਮੰਨ ਕੇ ਉੱਠ ਕੇ ਦੁਬਾਰੇ ਚੱਲ ਪਏ ਤਾਂ ਉਦੋਂ ਬਾਅਦ ਮੰਨ ਲਾ ਆਪਾਂ ਕਹਿੰਦੇ ਜਿੱਤ ਪੱਕੀ ਆ, ਕਾਮਯਾਬੀ।
ਹਾਂ, ਫਿਰ ਜਿੱਤ ਬਾਈ ਇੱਕ ਗੱਲ ਹੋਰ ਆ ਵੀ ਤੁਹਾਨੂੰ ਮੈਂ ਦੱਸਦਾ ਗੱਲ, ਪਹਿਲਾਂ ਮੇਰੇ ਕੋਲੇ ਜਦੋਂ ਮੈਂ ਫਾਰਮ ਸ਼ੁਰੂ ਕਰਿਆਗਾ, ਉਦੋਂ ਮੇਰੇ ਕੋਲੇ ਜਿੰਨਾ ਮੇਰੇ ਕੋਲੇ ਸਾਲ ਡੇਢ ਸਾਲ ਚ ਗੰਡੋਆ ਵਧਿਆ ਸੀ, ਠੀਕ ਆ, ਨੁਕਸਾਨ ਹੋ ਗਿਆ, ਮਰ ਗਿਆ ਗੰਡੋਆ, ਜਮਾ ਘਟ ਗਿਆ।
ਹੂੰ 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 ਹੂੰ
ਕੁਦਰਤ ਦੇ ਚਾਹੇ ਵਰਦਾਨ ਵਾਲੀ ਗੱਲ ਲਾ ਲਾ, ਚਾਹੇ ਕੁਛ ਲਾ ਲਾ ਬਾਈ, ਚਾਹੇ ਮਾਲਕ ਦੀ ਕਿਸੇ ਹਿਸਾਬ ਨਾਲ ਕਿਰਪਾ ਹੋਈ, ਉਹਨਾਂ ਮੇਰਾ ਇੱਕ ਸਾਲ ਦੇ ਅੰਦਰ ਅੰਦਰ ਉਦੋਂ ਦੁੱਗਣਾ ਚੌਗਣਾ ਹੋ ਗਿਆ, ਜਿਵੇਂ ਜਾਣੀ ਕਿ ਘਟ ਕੇ ਵੀ ਪਹਿਲਾਂ ਮੇਰੇ ਕੋਲ ਡੇਢ ਦੋ ਸਾਲ ਚ ਉਹਨਾਂ ਹੋਇਆ ਸੀ।
ਹੂੰ ਦੁੱਗਣਾ ਹੋ ਗਿਆ। ਉਹੀ ਗੱਲ ਹੋ ਗਈ, ਕਾਮਯਾਬੀ ਛੇਤੀ। ਹੂੰ।
ਵੀ ਇਹ ਚੀਜ਼ ਦਾ ਫਰਕ ਤਾਂ ਪੈਂਦਾ ਕੁਦਰਤ।
ਜੇ ਤੂੰ ਉੱਥੇ ਛੱਡ ਦਿੰਦਾ ਵੀ ਯਾਰ ਇਹ ਤਾਂ ਕੰਮ ਖਰਾਬ ਆ ਨਾ, ਕਰ ਦੋ ਘਰੋਂ ਐ ਹੁੰਦਾ।
ਹਾਂ, ਫਿਰ ਤਾਂ ਬਾਈ ਕੀ ਸੀ, ਫਿਰ ਆਹ ਸਾਰਾ ਟਿੰਡ ਫੋੜ ਚੱਕ ਕੇ ਲੈ ਜਾਂਦੇ ਆਪਦਾ ਹੋ ਸੀਗਾ।
ਹੂੰ
ਫਿਰ ਨਾਲੇ ਐਂ ਹੋ ਜਾਂਦਾ ਵੀ ਯਾਰ ਕੰਮ ਸ਼ੁਰੂ ਕਰਿਆ, ਆਪਦੇ ਮਨ ਨੂੰ ਵੀ ਰਹਿੰਦਾ ਹਨਾ ਵੀ ਆਪਾਂ ਕੋਈ ਕੰਮ ਸ਼ੁਰੂ ਕਰਿਆ ਸੀਗਾ ਵੀ ਕਰ ਨਹੀਂ ਸਕੇ, ਨਾਲੇ ਲੋਕ ਦੂਜੇ ਵੀ ਯਾਰ ਇਹਨੇ ਕਰਿਆ ਸੀ, ਕਿੱਡੀ ਗੱਲ ਕਰਿਆ ਵੀਰੇ।
ਹੂੰ ਠੀਕ ਹੈ ਜਗਤਾਰ, ਹੁਣ ਜਿਵੇਂ ਤੇਰਾ ਕੰਮ ਵਧੀਆ ਵੱਧ ਗਿਆ ਹਨਾ, ਤੂੰ ਸੇਲ ਵੀ ਕਰ ਰਿਹਾ ਹੈਗਾ।
ਹਾਂਜੀ, ਹੁਣ ਲਗਭਗ ਆਪਣਾ ਵੀਰੇ 100 ਬੈੱਡ ਤੋਂ ਪਲੱਸ ਆ ਗਏ।
ਹੂੰ, 100 ਵੱਡਾ।
ਹਾਂਜੀ ਹਾਂ।
ਠੀਕ ਆ। ਜੇ ਆਪਾਂ ਕਹੀਏ ਇਹਦੀ ਆਊਟਪੁੱਟ ਹਨਾ, ਵੀ ਕਿੰਨੀ ਕੁ ਆਪਾਂ ਸੇਲ ਇਹਦੀ ਦੇ ਸਕਦੇ, ਮਹੀਨੇ ਦੀ ਆਊਟਪੁੱਟ ਕਿੰਨੀ ਕੁ ਦੇ ਸਕਦਾ ਤੂੰ ਰੇ?
ਇਹਦੀ ਬਾਈ ਜੇ ਹੁਣ ਆਪਾਂ ਉਹ ਕਰੀਏ, ਜਿਵੇਂ ਹੁਣ ਮੇਰੇ ਕੋਲੇ ਪ੍ਰੋਜੈਕਟ ਲਾ ਲਓ, ਹੁਣ ਘੱਟੋ ਘੱਟ ਮੇਰੇ ਕੋਲੇ ਲਗਭਗ 100 ਕੁਆਂਟਲ ਵਾਂਗੂ ਰੇਹ ਤਿਆਰ ਹੋ ਜੂਗੀ, ਜਿਹੜਾ ਹੁਣ ਇਕੱਠਾ ਹੋਇਆ।
ਤਿਆਰ ਹੋ। ਹੂੰ
ਸਾਡਾ ਹੁਣ ਅੱਜ ਤੀਜਾ ਚੌਥਾ ਦਿਨ ਸਾਡਾ ਚੜਾਈ ਚੱਲ ਰਹੀ ਆ, ਤੇ ਜਿਹੜੇ ਹੁਣ ਆ ਬੈੱਡਾਂ 'ਚ ਆਪਾਂ ਪਾਈ ਜਾਂਦੇ ਹੈਗੇ ਆ, ਖਾਲੀ ਹੋਈ ਜਾਂਦੇ ਨਾਲ ਦੇ ਨਾਲ ਉਹ ਪਾਈ ਜਾਂਦੇ ਆ, ਤੇ ਇਹ ਅਲੱਗ ਆ ਵੀਰੇ।
ਹੂੰ ਹਾਂ, ਮੈਂ ਸ਼ਾਰਟ ਲਾਉਂਗਾ। ਹੂੰ ਠੀਕ ਆ, 100 ਕੁਇੰਟਲ ਤਿਆਰ ਹੈਗਾ।
ਹਾਂ ਹਾਂ, ਲਗਭਗ 100।
ਤੇ ਕੀ ਰੇਟ ਐਵਰੇਜ ਸੇਲ ਹੁੰਦੀ ਹੈ ਜਗਤਾਰ ਇਹ?
ਇਹ ਲੋਕਲ ਤਾਂ ਵੀਰੇ ਆਪਣੇ ਆਪਣਾ 20 ਰੁਪਏ ਕਿੱਲੋ, 2000 ਰੁਪਏ ਕੁਆਂਟਲ ਹੋਈ ਜਾਂਦੀ ਆ।
ਹੂੰ ਠੀਕ ਆ।
ਜੇ ਆਪਾਂ ਜ਼ਿਆਦਾ ਵੀ ਉਸ ਤੇ ਕੱਢਦੇ ਆ ਤਾਂ ਵੀ ਆਪਣੀ 10 ਰੁਪਏ, ਜਾਣੀ ਕਿ 1000 ਰੁਪਏ ਕੁਆਂਟਲ ਨਿਕਲ ਜਾਂਦੀ ਆ, ਉਸ ਹਿਸਾਬ ਨਾਲ ਚੱਲੀ ਜਾਂਦਾ ਵੀਰੇ।
ਹੂੰ ਠੀਕ ਆ।
ਹਾਂਜੀ ਹਾਂ। ਬਾਕੀ ਜਿਹੜਾ ਹੁਣ ਗੰਡੋਆ ਵਗੈਰਾ ਸੇਲ ਹੁੰਦਾਗਾ, ਇਹਦਾ ਵੀ ਆਪਣਾ ਕੋਈ ਪੱਕਾ ਉਹ ਨਹੀਂ ਹੈਗਾ ਰਿਜ਼ਲਟ ਵੀ, ਇਹਦਾ ਐ ਨਹੀਂ ਪਤਾ ਵੀ ਜਿੱਦਾਂ ਕੋਈ ਇੱਕ ਬੰਦਾ ਆ ਗਿਆ ਵੀ ਗੰਡੋਆ ਲੈਣਾ ਬਾਈ ਮੈਂ ਕਿੰਨਾ ਲੈਣਾ ਜਾਂ ਹੋਰ ਲੈਣਾ, ਉਹ ਇੱਕ ਐ ਨਹੀਂ ਪਤਾ ਵੀ ਇੱਕ ਦਿਨ ਚ ਉਹ 30,000 ਦਾ, 50,000 ਦਾ, ਲੱਖ ਰੁਪਏ ਦਾ ਐ ਵੀ ਚੱਕ ਲੈਂਦੇ ਨੇ।
ਹੂੰ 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 ਉਹ ਮਾਰਕੀਟ ਬਣਦੇ ਗਾ।
ਉਹ ਮਾਰਕੀਟ ਬਈ ਉਹਨੂੰ ਆਪਾਂ ਵੀ ਜੇ ਆਪਾਂ ਐਵਰੇਜ ਨਹੀਂ ਵੀ ਆਪਾਂ ਦੇਖ ਸਕਦੇ ਵੀ ਆਪਾਂ ਨੂੰ ਕਿੰਨਾ ਗਾ।
ਹੂੰ
ਜੇ ਆਪਾਂ ਕਹਿੰਦੇ ਵੀ ਹੁਣ ਇੱਕ ਮਹੀਨਾ 2 ਮਹੀਨੇ ਵਿਹਲੇ ਰਹਿ ਗਏ ਆਪਾਂ ਵੀ ਯਾਰ ਆਪਣੇ ਕੋਲ ਕੰਮ ਕਾਰ ਨਹੀਂ ਆਇਆ, ਤਾਂ ਉਹਦਾ ਐ ਨਹੀਂ ਪਤਾ ਵੀ ਇੱਕਦਮ ਆਗਾ ਹਾਂ ਕਿੰਨਾ ਕੰਮ ਆ ਜੀ।
ਹੂੰ
ਇਹਦਾ ਇਹ ਵੀ ਪ੍ਰੋਬਲਮ।
ਜਿਵੇਂ ਜੇਕਰ ਆਪਾਂ ਸ਼ੁਰੂ ਤੋਂ ਗੱਲ ਕਰਨੀ ਹੋਵੇ ਬੈੱਡ ਦੀ ਇੱਕ ਦੀ, ਇਹਦਾ ਕੀ ਪ੍ਰੋਸੈਸ ਹੁੰਦਾ, ਇਹਦੇ ਚ ਗੋਹਾ ਪਾਉਣ ਸ਼ੁਰੂ ਤੋਂ ਕਿਵੇਂ ਪਾਉਣਾ ਹੁੰਦਾ, ਠੀਕ ਆ, ਕਿੰਨੇ ਦਿਨਾਂ 'ਚ ਇਹ ਮੰਨ ਲਓ ਵਰਮੀ?
ਹਾਂ ਹਾਂ ਜੀ। ਇਹਦਾ ਨਾ ਵੀਰੇ ਮੈਂ ਦੱਸਦਾ ਗੱਲ, ਤਾਂ ਤੈਨੂੰ ਉਧਰ ਆਪਣਾ ਦਿਖਾਣਾ, ਆਪਣੇ ਤਾਂ ਉਹ ਸਿਸਟਮ ਆਹ ਤਿਆਰ ਕਰਿਆ ਹੋਇਆ।
ਹੂੰ ਹੂੰ ਹੂੰ
ਇਹ ਚ ਗੋਹਾ ਨਾ ਠੰਡਾ ਕਰਨਾ ਪੈਂਦਾ ਗਾ ਜ਼ਿਆਦਾਤਰ। ਜੇ ਗੋਹਾ ਸਹੀ ਠੰਡਾ ਗਾ ਤਾਂ ਗੋਹਾ ਪਾਉਣ ਦਾ ਫਾਇਦਾ, ਜੇ ਗੋਹਾ ਗਰਮ ਆ ਤਾਂ ਹੋਆ।
ਹੂੰ
ਹੁਣ ਆਪਾਂ ਇਹ ਚ ਜਮ੍ਹਾਂ ਕਰ ਲੈਂਦੇ ਆ ਵੀਰੇ, ਠੀਕ ਆ।
ਹੂੰ
ਇਹ ਚ ਤਿਆਰ ਕਰਕੇ ਠੰਡਾ ਹੋ ਜਾਂਦਾ ਗਾ, ਇਹ ਚ ਵੱਢ ਲੈਂਦੇ ਆ ਇਹਨੂੰ, ਵੱਢ ਕੇ ਤਿਆਰ ਕਰਕੇ ਜਦੋਂ ਇਹ ਠੰਡਾ ਹੋ ਗਿਆ ਫਿਰ ਉਹ ਆਪਾਂ ਦੁਬਾਰੇ ਪ੍ਰੋਸੈਸ ਸ਼ੁਰੂ ਕਰ ਦਿਆਂਗੇ, ਆਪਾਂ ਬੈੱਡਾਂ ਚ ਆ ਜਾਂਦਾ ਗਾ।
ਹੂੰ ਠੰਡਾ ਹੋ ਜਾਂਦਾ ਇਹ 'ਚ। ਹੂੰ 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 ਆਹ ਤਿਆਰ ਹੈਗੀ ਨਾ ਇਹ ਰੇਤ ਤਿਆਰ।
ਹਾਂ, ਇਹ ਰੇਹ ਤਿਆਰ ਹੋਈ ਵੀ ਹੈ ਸਾਰੀ, ਜਿਹੜਾ ਹੁਣ ਆਪਣਾ ਇਹ ਇੱਧਰ ਵੀ ਸਾਰੀ ਆਹ ਸਾਰੀ ਰੇਹ ਤਿਆਰ ਹੋਈ।
ਇਹ ਇੱਕ ਬੈੱਡ 'ਚੋਂ ਕਿੰਨੇ ਦਿਨਾਂ ਬਾਅਦ ਤਿਆਰ ਹੁੰਦੀ ਜਗਤਾਰ?
ਇਹ ਕੁਛ ਤਾਂ ਗੰਡੋਏ ਦੇ ਹਿਸਾਬ ਨਾਲ ਆ ਬਾਈ, ਲਗਭਗ ਇਹ 2 ਤੋਂ 3 ਮਹੀਨੇ ਪ੍ਰੋਸੈਸ ਹੁੰਦਾ ਇਹਦਾ।
ਹੂੰ 90 ਕੁ ਦਿਨਾਂ ਦਾ ਪ੍ਰੋਸੈਸ ਆ।
ਹਾਂ, ਜੇ ਆਪਾਂ ਸਹੀ ਖਾਦ ਤਿਆਰ ਕਰਨੀ।
ਹੂੰ 60 ਤੋਂ 90 ਦਿਨਾਂ ਦਾ ਵਿੱਚ, ਬਾਕੀ ਉਹ ਗੰਡੋਏ ਦੀ ਕੁਆਂਟੀਟੀ ਟੈਂਪਰੇਚਰ ਦੇ ਹਿਸਾਬ ਨਾਲ।
ਹਾਂ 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 ਹਾਂ, ਬਾਕੀ ਹਾਂ ਹਾਂ, ਉਹ ਆਪਣੇ ਵਾਲੇ ਕੰਮ ਹੀ ਬਾਈ, ਜੇ ਹੁਣ ਆਪਣਾ ਇੱਕ ਬੰਦਾ ਕੰਮ ਕਰਦਾ ਉਨਾ ਕੁ ਕੰਮ ਕਰੂ, ਜੇ 10 ਕੰਮ ਕਰਦਾ ਤਾਂ ਆਪਾਂ 10 ਕੰਮ ਕਰਾਂ ਹਨਾ।
ਹੂੰ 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 ਹਾਂ, ਮੰਨ ਲਾ ਵੀ ਇੱਕ 10 ਬਾਈ ਕਿੰਨੇ ਦਾ ਆਪਣਾ ਬੈੱਡ ਆ?
ਇਹ ਜਿਹੜੇ ਵੀਰੇ ਆਹ ਬੈੱਡ ਬਣੇ ਹੋਏ ਨੇਗੇ, ਇਹ ਤਾਂ ਬਣੇ ਹੋਏ ਨੇ 25 ਬਾਈ 4 ਦੇ।
ਇਹ 'ਚ ਕਿੰਨਾ ਗੰਡੋਆ ਤੇਰੇ ਹਿਸਾਬ ਨਾਲ ਸਫੀਸ਼ੀਐਂਟ ਆ?
ਇਹ 'ਚ ਬਾਈ ਮੇਰੇ ਕੋਲੇ ਤਾਂ ਕੋਈ ਤੁਹਾਨੂੰ ਮੈਂ ਕਹਿ ਵੀ ਕਿਉਂਕਿ ਆਪਦਾ ਗਾ।
ਕਿਉਂਕਿ ਤੇਰੇ ਕੋਲੇ ਆਪਦਾ ਹਨਾ?
ਮੇਰਾ ਕੀ ਹੁਣ ਕਰਨਾਗਾ, ਮੈਂ ਇਹਨਾਂ ਚੋਂ ਰੱਖਣਾ ਹੈਗਾ, ਦੂਜਾ ਬੈੱਡ ਉਧਰ ਪਾ ਦੇਣਾਗਾ। ਤੇ ਲਗਭਗ ਜਿਹੜਾ ਆਪਾਂ ਗੰਡੋਆ ਵੈਸੇ ਪਵਾਉਂਦੇ ਆਗੇ, ਜਿਹੜੇ ਆਪਣੇ ਉਹ ਦੂਸਰੇ ਬੈੱਡ ਬਣੇ ਹੋਏ ਨੇਗੇ, ਉਹ ਪ੍ਰੋਪਰ ਸਾਈਜ਼ ਇਹਨਾਂ ਦਾ ਹੈਗਾ 10 3 ਦਾ ਜੀ।
10 3 ਵਾਲੇ ਚ? ਹਾਂ, ਅੱਧਾ ਫੁੱਟ ਡੂੰਘਾ?
10 3 ਵਾਲੇ ਚ। ਨਹੀਂ ਨਹੀਂ, 3 ਇੰਚ।
3 ਇੰਚ ਡੂੰਘੇ ਚ।
ਹਰੇਕ ਬੈੱਡ ਦੀ, ਚਾਹੇ ਕੱਚਾ ਚਾਹੇ ਪੱਕਾ, ਇਹਦੀ ਸਾਈਡ ਵਾਲੀ ਜਿਹੜੀ ਬਾਉਂਡਰੀ ਆ ਉਹ 3 ਇੰਚ ਹੀ ਚਾਹੀਦੀ।
3 ਇੰਚ ਚਾਹੀਦੀ।
ਹਾਂ, ਕਿਉਂਕਿ 3 ਇੰਚ ਦਾ ਮਤਲਬ ਕੀ ਆ ਨਾ ਵੀਰੇ, ਜਦੋਂ ਹੁਣ ਆਪਣਾ ਇਹਦੇ ਉੱਪਰ ਆਪਾਂ ਪਾਣੀ ਛਿੜਕਦਾ, ਕਈ ਵਾਰ ਜ਼ਿਆਦਾ ਆਪਣਾ ਓਵਰ ਪਾਣੀ ਹੋ ਜੇ ਤਾਂ ਇੱਥੋਂ ਇੱਧਰ ਨਹੀਂ ਨਿਕਲਦਾ, ਵੀ ਯਾਨੀ ਕਿ ਜਿਹੜੀ ਆਪਣੀ ਖਾਦ ਦਾ ਪਾਣੀ ਆ ਤਾਂ ਉਹਦੇ ਵਿੱਚ ਹੀ ਰਹੇ।
ਵਿੱਚ ਹੀ ਰਹੇ।
ਜੇ ਉਹ ਬਾਹਰ ਨਿਕਲਦਾਗਾ ਤਾਂ ਉਹ ਤੁਸੀਂ ਐਂ ਮੰਨ ਲਓ ਵੀ ਆਪਣਾ ਇੱਕ ਝਰ ਜਾਂਦੀ ਆ ਰੇਹ, ਜਿਵੇਂ ਆਪਾਂ ਕੋਈ ਚੀਜ਼ ਕਹਦੀਏ ਧੋ ਕੇ ਦੇਤੀ, ਵੀ ਉਹ ਕੰਮ ਆ, ਫਿਰ ਖਾਦ 'ਚ ਤਾਂ ਰਿਜ਼ਲਟ ਰਹਿੰਦਾ ਨਹੀਂ ਬਾਈ। ਤੇ ਜਿਹੜਾ ਪਾਣੀ ਹੈਗਾ ਵੇਸਟ, ਉਹਦਾ ਵੀ ਹੈ ਨਹੀਂਗਾ। ਇੱਕ ਮੈਂ ਹੋਰ ਗੱਲ ਐਡ ਕਰਨਾ ਚਾਹੁੰਦਾ, ਵਿੱਚ ਨਾ ਬੰਦੇ ਬਾਈ ਕੀ ਕਰਦੇ ਨੇਗੇ, ਆਪਣਾ ਵਰਮੀ ਵਾਸ਼ ਦੇ ਨਾਂ ਤੇ ਪਖੰਡ ਬਣਾ ਰੱਖਿਆ ਵੀ ਯਾਰ ਇਧਰੋਂ ਬੈੱਡ ਦੇ ਇੱਧਰ ਪਾਣੀ ਛੱਡੋ ਤੇ ਦੂਜੇ ਪਾਸੇ ਪਾਈਪ ਲਾ ਦਿਓ, ਹਾਂ, ਵਰਮੀ ਵਾਸ਼ ਕਹਿ ਕੇ ਵੇਚੋ।
ਦੂਜੇ ਪਾਸੇ ਕੱਢੋ। ਤੇ ਉਹਨੂੰ ਵਰਮੀ ਵਾਸ਼ ਕਹਿ ਕੇ ਵੇਚੋ।
ਉਹ ਜੈਵਿਕ ਐਸਿਡ ਆ ਵੀਰੇ, ਨਿਰਾ ਨੁਕਸਾਨ ਆ ਉਹ।
ਜਿਬਰੈਲਿਕ ਐਸਿਡ।
ਕਿਉਂਕਿ ਜਿਹੜਾ ਹੁਣ ਆਪਣੀ
ਮੈਂ ਜਗਤਾਰ ਮੇਰੇ ਹਿਸਾਬ ਨਾਲ ਉਹ ਜਿਬਰੈਲਿਕ ਐਸਿਡ ਵੀ ਨਹੀਂ, ਜਿਬਰੈਲਿਕ ਐਸਿਡ ਵੀ ਗਰੋਥ ਪ੍ਰਮੋਟਰ ਆ।
ਨਹੀਂ, ਜਿਹੜਾ ਇਹ ਜ਼ਿਆਦੇ ਜਿਹੜੀ ਉਹ ਚੀਜ਼ ਆ
ਉਹ ਕੱਚਾ ਕੱਚਾ ਜਿਬਰੈਲਿਕ ਐਸਿਡ ਕਹਿ ਸਕਦੇ ਹਾਂ।
ਜੇ ਹਾਂ ਕੱਚਾ ਲਾ ਲਓ ਚਾਹੇ ਕੁਛ ਲਾ ਲਓ, ਜੇ ਤੇ ਹੁਣ ਇਹਦੀ ਮਾੜੀ ਮੋਟੀ ਵੀ ਆਪਾਂ ਜੇ ਕਿਸੇ ਨੂੰ ਦੇਤਾ, ਜੇ ਉਹਦੀ ਡੋਜ਼ ਵੱਧ ਪੈ ਗਈ ਤਾਂ ਉਹ ਤਰ੍ਹਾਂ ਦਾ ਤੇਜ਼ਾਬ ਹੀ ਲਾ ਲਓ,
ਮਚਾਊ ਨਾ ਫਿਰ ਉਹ, ਕਿਉਂਕਿ ਗਰੋਥ ਪ੍ਰਮੋਟਰ ਆ। ਜਦੋਂ ਹੁਣ ਉਹਦੀ
ਜਿਹੜੀ ਬਾਕੀ ਆਪਣੀ ਰੇਹ ਹੈਗੀ ਸਾਰੀ ਰੇਹ ਧੋਤੀ ਗਈ, ਇਹਦਾ ਵੀ ਨੁਕਸਾਨ ਆ।
ਇਹਦਾ ਵੀ ਨੁਕਸਾਨ ਆ, ਇਹ ਚ ਵੀ ਕੁਛ ਨਹੀਂ।
ਇਹ ਚ ਵੀ ਕੁਛ ਨਹੀਂ।
ਹਾਂ, ਇਹਦੇ ਚੋਂ ਕੀ ਉਦੋਂ ਬਾਅਦ ਬਣੂਗਾ ਤੇ ਕੀ ਉਹ।
ਜਿਹੜਾ ਆਪਾਂ ਬਾਸ਼ ਦੀ ਗੱਲ ਕਰਦੇ ਆ ਨਾ, ਇਹ ਬਾਸ਼ ਵੀਰੇ ਉੱਥੋਂ ਤਿਆਰ ਹੁੰਦਾ ਜਿਹੜਾ ਆਪਣਾ ਇਹ ਗੰਡੋਆ ਹੈਗਾ। ਗੰਡੋਆ ਇੱਕ ਪੀਲੇ ਰੰਗ ਦਾ ਪਦਾਰਥ ਛੱਡਦਾ ਹੁੰਦਾ। ਜਦੋਂ ਉਹਨੂੰ ਕਈ ਵਾਰ ਆਪਾਂ ਹੱਥ ਤੇ ਧਰ ਕੇ ਦਾਬਦੇ ਨਾ ਜਾਂ ਹੋਰ ਹਾਂ, ਕਹਿ ਸਕਦੇ ਆਪਾਂ ਉਹਨੂੰ।
ਬਾਥਰੂਮ ਵਗੈਰਾ ਕਹਿ ਲਓ ਉਹਦਾ। ਜਾਂ ਪਸੀਨਾ ਕਹਿ ਲਓ,
ਪੀਲੇ ਰੰਗ ਦਾ ਪਦਾਰਥ ਛੱਡਦਾ ਉਹ ਜਦੋਂ ਆਪਾਂ ਉਹ ਤੇ ਕੋਈ ਦਾਬ ਪਾਉਂਦੇ ਜਾਂ ਊਂ ਵੈਸੇ ਵੀ। ਜਿਹੜਾ ਉਹ ਉਹਦਾ ਪਸੀਨਾ ਜਾਂ ਹੋਰ ਪੀਲੇ ਰੰਗ ਦਾ ਜਿਹੜਾ ਉਹ ਸਹੀ ਆਉਣਾ ਨਾ, ਉਹ ਬਾਸ਼ ਹੈ ਵੀਰੇ। ਉਹ ਬਹੁਤ
ਉਹਦਾ ਡਿਫਰੈਂਟ ਹੋਊਗਾ ਤਰੀਕਾ ਕੱਢਣ ਦਾ ਉਹਨੂੰ।
ਹਾਂ, ਉਹ ਅਲੱਗ ਆ। ਉਹ ਚ ਗੰਡੋਏ ਦਾ ਵੀ ਜ਼ਿਆਦਾ ਨੁਕਸਾਨ ਹੁੰਦਾਗਾ, ਲਗਭਗ ਕੋਈ ਜ਼ਿਆਦਾਤਰ ਆਪਣੇ ਤਿਆਰ ਕਰਦਾ ਨਹੀਂ।
ਕਰਦਾ ਨਹੀਂ।
ਹਾਂ, ਬਾਕੀ ਉਹਦਾ ਰਿਜ਼ਲਟ ਵੀ ਬਹੁਤ ਤਕੜਾ।
ਰਿਜ਼ਲਟ ਬਹੁਤ ਤਕੜਾ ਉਹਦੇ, ਰੇਟ ਵੀ ਜ਼ਿਆਦਾ ਹੋਊ ਫਿਰ ਉਹਦਾ।
ਰੇਟ ਵੀ ਤਾਂ ਹੁਣ ਤਿਆਰ ਕਰਨ ਨੂੰ ਤਾਂ ਬਾਈ ਕੀ ਆ, ਮੈਂ ਵੀ ਤਿਆਰ ਕਰ ਲਾਂ।
ਹਾਂ, ਇੰਨੇ ਚ ਬੈੱਡਾਂ 'ਚ ਤਾਂ ਕਰ ਹੀ ਸਕਦਾ।
ਬੈੱਡਾਂ 'ਚ ਮੈਂ ਅਲੱਗ ਸਿਸਟਮ ਬਣਾ ਸਕਦਾ ਉਹਦਾ।
ਘੱਟੋ ਘੱਟ 10 ਲੀਟਰ ਦਾ ਰੋਜ਼ ਦਾ ਤਿਆਰ ਕਰ ਹੀ ਸਕਦਾ।
ਕਰ ਸਕਦਾ ਵੀਰੇ, ਪਰ ਮੈਂ ਕਰਦਾ ਕਿਉਂ ਨਹੀਂ ਹੈਗਾ? ਕਿਉਂਕਿ ਬਾਈ ਉਹਦਾ ਹੁਣ ਜਿਹੜੇ ਹਿਸਾਬ ਦਾ ਆਪਣਾ ਗੰਡੋਏ ਦਾ ਨੁਕਸਾਨ ਹੁੰਦਾ ਜਾਂ ਹੋਰ, ਉਹਦਾ ਰੇਟ ਉਸ ਹਿਸਾਬ ਨਾਲ ਮੈਨੂੰ ਫਿਰ ਆਪਣੇ ਕੋਈ ਉਸ ਚੀਜ਼ ਨੂੰ ਪ੍ਰਮੋਟ ਨਹੀਂ ਕਰਦਾ।
ਨਹੀਂ ਕਰਦਾ।
ਠੀਕ ਆ ਨਾ ਗੱਲ? ਜਿਹੜਾ ਹੁਣ ਉਹ ਤਿਆਰ ਕਰੂ ਨਾਲ ਤਾਂ ਮੈਂ ਉਹਦੇ ਗੰਡੋਏ ਦਾ ਨੁਕਸਾਨ ਕਰਕੇ ਕਰੂ, ਨਾਲੇ ਮੈਨੂੰ ਰੇਟ ਨਾ ਮਿਲਿਆ ਬਾਈ, ਫਿਰ ਆਪਾਂ ਨੂੰ ਉਸ ਗੱਲ ਦਾ ਫਾਇਦਾ ਕੀ ਆ? ਆਪਾਂ ਜੇ ਕੋਈ ਵੀ ਕੰਮ ਕਰਦੇ ਆ, ਜੇ ਆਪਾਂ ਨੂੰ 2 ਰੁਪਏ ਬਚਤ ਆਉਂਦੀ ਆਪਾਂ ਤਾਂ ਕਰਦੇ। ਠੀਕ ਆ ਨਾ ਗੱਲ?
ਤੇ ਜਿਵੇਂ ਜਿੱਦਾਂ ਆਪਾਂ ਸ਼ੁਰੂ ਤੋਂ ਗੱਲ ਕੀਤੀ, ਗੋਹਾ ਠੰਡਾ ਹੋ ਗਿਆ, ਉਹਦੇ ਬਾਅਦ ਬੈੱਡ 'ਚ ਪੈ ਗਿਆ ਹਨਾ।
ਹਾਂ।
ਠੀਕ ਹੈ, ਤੇਰਾ ਕੰਮ ਖਤਮ ਹੋ ਗਿਆ, ਲੇਬਰ ਦਾ ਕੰਮ ਖਤਮ ਹੋ ਗਿਆ, ਕੰਮ ਰਹਿ ਗਿਆ ਗੋਹੇ ਦਾ ਤੇ ਮੰਨ ਲਓ ਗੰਡੋਏ ਦਾ। ਗੰਡੋਏ ਦੀ ਇਹਦੇ 'ਚ ਕੋਈ ਖਾਸ ਕਿਸਮ ਆ ਸਪੈਸ਼ਲ ਜਿਹੜੀ ਆਪਾਂ ਮੰਨ ਲਓ ਇਹਦੇ 'ਚ?
ਜਿਹੜਾ ਜਿਹੜਾ ਨਾ ਬਾਈ ਆਪਣੇ ਚੱਲਦਾ ਗੰਡੋਆ ਆਮ ਨਾਰਮਲ ਸਾਰੇ ਕਿਤੇ, ਆਪਣੇ ਰੈੱਡ ਬੋਮ, ਆਸਟ੍ਰੇਲੀਆ ਦਾ ਲਾਲ ਗੰਡੋਆ ਵੀ ਕਹਿੰਦੇ ਨੇ, ਹਾਂ, ਇਹਦਾ ਸਾਈਜ਼ ਸਾਰਾ ਵੀ ਆਪਾਂ ਜੇ ਕਹਿ ਦਈਏ ਵੀ 2.5 ਇੰਚ ਦਾ ਹੀ ਹੁੰਦਾ ਲਗਭਗ, ਤੇ ਹੁੰਦਾ ਇਹ ਪਿਓਰ ਲਾਲ ਆ।
ਰੈੱਡ ਬੋਮ ਆਸਟ੍ਰੇਲੀਅਨ ਕਹਿੰਦੇ ਆ।
ਤੇ ਜਿਹੜਾ ਹੁਣ ਆਪਣੇ ਵਿੱਚ ਕਈ ਵਾਰ ਬੰਦਾ ਆਉਂਦਾ ਆਪਣੇ ਕੋਲੇ ਵੀ ਬਾਈ ਯਾਰ ਗੰਡੋਇਆਂ ਦਾ ਕੀ ਯਾਰ, ਸਾਡੇ ਯਾਰ ਧਰਤੀ 'ਚ ਵਾਧੂ ਫਿਰਦੇ ਨੇ, ਅਸੀਂ ਉੱਥੋਂ ਕੱਢ ਕੇ ਪਾ ਉਹ ਜਿਹੜਾ ਕਾਲੇ ਰੰਗ ਦਾ ਉਹ ਬਾਈ ਆਪਣਾ ਮਿੱਟੀ ਵਾਲਾ ਹੁੰਦਾ ਵਾ।
ਉਹ ਪੀਲਾ ਜਿਹਾ ਹੁੰਦਾ। ਹਾਂ, ਉਹ ਮੀਂਹਾਂ ਵੇਲੇ ਨਿਕਲਦੇ
ਉਹ ਮੀਂਹਾਂ ਵੇਲੇ ਨਿਕਲਦੇ ਨੇ ਕਿ ਬੰਦਾ ਕਹਿੰਦਾ ਕਿ ਉਹ ਨੇਗੇ ਮੈਂ ਵੀ ਉਹ ਇਹ ਚੀਜ਼ 'ਚ ਨਹੀਂ ਬਾਈ ਤਿਆਰ ਕਰਦੇ, ਉਹ ਮਿੱਟੀ ਵਾਲੇ ਨੇ। ਅਲੱਗ-ਅਲੱਗ ਬਰੀਡ ਆ ਸਾਰੀ ਇਹਨਾਂ ਦੀ।
ਉਹ ਜੇ ਕਰਨਗੇ ਵੀ ਤੈਨੂੰ ਉਹਨਾਂ ਨੇ ਤਾਂ ਜੇ 3 ਮਹੀਨੇ ਚ ਕਰਦਾ ਉਹ 6 ਚ ਕਰੂਗਾ।
ਨਹੀਂ ਨਹੀਂ ਵੀਰੇ, ਉਹ ਪ੍ਰੋਜੈਕਟ ਉਹਨਾਂ ਦਾ ਖਾਣਾ ਨਹੀਂ, ਉਹਨਾਂ ਦਾ ਮਿੱਟੀ ਖਾਣੀ ਠੀਕ ਆ ਨਾ ਗੱਲ।
ਮਿੱਟੀ ਖਾਣੀ। ਹਾਂ,
ਇਹ ਜ਼ਿਆਦਾਤਰ ਮਿੱਟੀ 'ਚ ਨਹੀਂ ਵੱਜਦੇ, ਇਹ ਆਪਣਾ ਜ਼ਿਆਦਾਤਰ ਗੋਹੇ 'ਚ ਹੀ ਕੰਮ ਕਰਦੇ ਨੇਗੇ। ਵੀ ਅਲੱਗ-ਅਲੱਗ ਬਰੀਡ ਆ ਨਾ ਕਿਸੇ ਵੀ ਚੀਜ਼ ਦੀ ਲਾ ਲਓ।
ਇਹਦਾ ਕੀ ਰੇਟ ਜਾਂਦਾ ਜਗਤਾਰ ਗੰਡੋਆ ਲੈਣਾ ਜੀ?
ਇਹਦਾ ਬਾਈ
ਆਪਣੇ ਕੋਲੇ ਹੁੰਦਾ, ਪਹਿਲੀ ਗੱਲ ਤਾਂ ਪੇ ਕਰੀਏ ਜੇ ਆਪਣੇ ਕੋਲੇ ਹੈਗਾ ਫੇਰ ਹੀ ਆਪਾਂ ਉਹਦਾ ਰੇਟ।
ਆਪਣੇ ਕੋਲੇ ਅਵੇਲੇਬਲ ਬਾਈ, ਹਾਂ ਹਾਂ ਹਾਂ, ਹਾਂ ਹਾਂ, ਕਦੋਂ ਮਰਜ਼ੀ ਬਾਈ ਆਰਡਰ ਕਰਕੇ।
ਆਪਾਂ ਤੋਂ ਲਿਜਾ ਸਕਦੇ। 10 ਰੁਪਈਆਂ ਤੋਂ ਲੈ ਕੇ 20 ਰੁਪਈਆਂ ਤੱਕ ਕਿਲੋ ਦਾ ਰੇਟ ਦੋਸਤੋ Vermicompost ਦਾ।
ਹਾਂ,
ਤੇ ਗੰਡੋਏ ਦਾ ਰੇਟ ਕੀ ਹੈ ਜਗਤਾਰ?
ਇਹਦਾ ਬਾਈ ਆਪਣਾ ਆਮ ਨਾਰਮਲ ਆਪਾਂ 200 ਰੁਪਏ ਸੇਲ ਕਰਦੇ।
200 ਰੁਪਏ ਕਿਲੋ, ਵਿੱਚ ਹੀ ਗੋਹਾ ਹੁੰਦਾ ਨਾ ਕੁਝ ਪੀਸ?
70-30 ਦੀ ਰੇਸ਼ੋ ਹੁੰਦੀ ਹੈ ਜੀ।
ਅੱਛਾ, 70।
ਇਹ ਨਹੀਂ ਹੈਗਾ ਜੀ ਆਪਾਂ ਕਹਿਤਾ ਵੀ ਹਾਂ ਵਿੱਚ ਗੋਹਾ ਹੁੰਦਾਗਾ ਵੀ ਆਪਾਂ ਬੰਦੇ ਨੂੰ ਗੋਹੀ ਪਾ ਕੇ ਦੇ ਦਈਏ, ਵਿੱਚ ਗੰਡੋਏ 30 ਪਾ ਕੇ ਦੇ
ਜਾਗ ਲੱਗੇ ਜਾਵੇ ਗੰਡੋਆ ਭਾਲੀ ਜਾਵੇ 200 ਦਾ ਕਿਲੋ ਵੀ।
ਬਾਕੀ ਇੱਕ ਗੱਲ ਬਾਈ ਹੋਰ ਆਪਣਾ ਜਿਹੜਾ ਮੇਰਾ ਅਸੂਲ, ਆਪਾਂ ਤੋਂ ਜਿੰਨੇ ਵੀ ਬੰਦੇ ਲੈ ਕੇ ਗਏ ਨੇ ਜਾਂ ਕੋਈ ਵੀ ਹੋਰ, ਆਪਾਂ ਇਹ ਕਹਿਣਾ ਹੁੰਦਾ ਬਾਈ ਸਾਰੇ ਬੈੱਡ ਫਰੋਲ ਲਓ, ਜਿਹੜੇ ਬੈੱਡ ਚੋਂ ਤੁਹਾਨੂੰ ਸਹੀ ਲੱਗਦਾ ਗੰਡੋਆ ਉਹ ਆਪਦੇ ਹੱਥ ਨਾਲ ਪਾਓ, ਆਪੇ ਪਾਓ।
ਆਪੇ ਪਾ ਲਓ। ਮੈਂ ਤਾਂ ਕੰਡਾ ਕਰਦਾ।
ਹਾਂ, ਕਈ ਬੰਦੇ ਨੂੰ ਕਹਿੰਦੇ ਨੇ ਬਾਈ ਯਾਰ ਲਫਾਫੇ ਭਰਾ ਦੇ ਯਾਰ, ਸਾਨੂੰ ਤਾਂ ਇਹ ਨਹੀਂ ਹੈਗਾ ਵੀ ਐ ਨਾਲੇ ਤਾਂ ਕੰਮ ਕਰਦੇ ਨੇ, ਨਾਲੇ ਐਂ ਲੱਗਦਾ ਸਾਨੂੰ ਗੋਹੇ 'ਚ ਹੱਥ ਮਾਰਨਾ।
ਤਾਂ ਆਪਾਂ ਗੱਲ ਕਰੀ ਜਾਂਦੇ ਸੀ ਗੰਡੋਆ ਖਰੀਦਣ ਦੀ।
ਹਾਂ,
ਵੀ ਇੰਨਾ ਗੰਡੋਆ ਹੁੰਦਾ, 70-30 ਦੀ ਰੇਸ਼ੋ ਕਹਿੰਦੇ ਸੀ।
ਹਾਂ, ਉਹ ਕੀ ਚੱਕਰ ਆ ਵੀਰੇ, ਜਿਹੜਾ ਹੁਣ ਆਪਣਾ ਗੋਹਾ ਗਾ ਉਹ 'ਚੋਂ ਤੁਸੀਂ ਐ ਮੰਨੋ ਵੀ 30% ਦਾ ਗੋਹਾ ਹੁੰਦਾ, ਕਿਉਂਕਿ ਜਦੋਂ ਆਪਾਂ ਗੰਡੋਆ ਕਿਤੇ ਵੀ ਲੈ ਕੇ ਜਾਂਦੇ ਹਾਂ ਹੋਰ ਉਹਨੂੰ ਖੁਰਾਕ ਵੀ ਜ਼ਰੂਰੀ ਜੇ ਹੁਣ ਆਪਾਂ ਕੱਲਾ ਗੰਡੋਆ ਕੱਢਾਂਗੇ ਜਾਂ ਹੋਰ ਉਹ ਵੀ ਮਰੂਗਾ।
ਖੁਰਾਕ ਵੀ ਚਾਹੀਦੀ।
ਠੀਕ ਆ ਨਾ ਗੱਲ। ਵੀ ਬਾਕੀ ਇਹ ਗੱਲ ਵੀ ਨਹੀਂ ਹੁੰਦੀ ਵੀ ਜੇ ਆਪਾਂ ਇਹ ਗੱਲ ਕਹਿਤੀ ਤਾਂ ਬੰਦੇ ਨੂੰ ਆਪਾਂ ਕੱਲਾ ਗੋਹਾ ਹੀ ਪਾ ਕੇ ਦੇ ਦਈਏ। ਠੀਕ ਆ ਨਾ ਗੱਲ। ਵੀ ਆਪਣਾ ਇਹ ਗੱਲ ਹੁੰਦੀ ਆ, ਮੇਰਾ ਜ਼ਮਾਨ ਜ਼ਿਆਦਾਤਰ ਇਹ ਹੁੰਦਾਗਾ ਵੀ ਬਾਈ ਜਦੋਂ ਲੈ ਕੇ ਜਾਣੇ ਆ ਹਨਾ ਵੀ ਆਪਣੇ ਆਪ ਲਫਾਫਾ ਭਰੋ, ਉਹ ਚੱਕਰ ਕੋਈ ਨਹੀਂ ਹੁੰਦਾ, ਪਰ ਨੂੰ ਮੈਂ ਹੀ ਭਰਦਾ, ਕਿਉਂਕਿ ਜਦੋਂ ਕੋਈ ਵੀ ਆਪਾਂ ਚੀਜ਼ ਆਪਦੇ ਹੱਥੀਂ ਕੰਮ ਕਰਦੇ ਆ ਨਾ ਤਾਂ ਆਪਣੇ ਮਨ ਨੂੰ ਅਲੱਗ ਸਕੂਨ ਹੁੰਦਾਗਾ ਵੀ ਆਪਾਂ ਆਹ ਚੀਜ਼ ਆਪਾਂ ਲੈ ਕੇ ਗਏ ਆ।
ਬਾਕੀ ਗਾਹਕ ਵੀ ਸੰਤੁਸ਼ਟ
ਬਾਕੀ ਗਾਹਕ ਵੀ ਸੰਤੁਸ਼ਟ, ਕਿਉਂਕਿ ਆਪਾਂ ਨੂੰ ਬਾਈ ਹੋਰ ਨਾ ਆਪਾਂ ਜੇ ਤਾਂ ਕਿਸੇ ਨਾਲ ਬੇਈਮਾਨੀ ਕਰਨੀ ਹੋਵੇ ਫਿਰ ਤਾਂ ਆਪਣੇ ਮਨ 'ਚ ਇਹ ਹੋਵੇ ਵੀ ਯਾਰ ਕੋਈ ਗੱਲ ਨਹੀਂ ਯਾਰ ਬੰਦਾ ਖੜਾ, ਆਪਾਂ ਪਾ ਕੇ ਦੇ ਦਈਏ।
ਬਾਕੀ ਦੁਬਾਰੇ ਵੀ ਫਿਰ ਆਊਗਾ
ਤੇ ਤੁਸੀਂ ਐ ਮੰਨ ਬਾਈ ਜਿਹੜੇ ਬੰਦੇ ਨੂੰ ਆਪਾਂ ਇੱਕ ਵਾਰੀ ਗੰਡੋਆ ਦਿੱਤਾ ਤਾਂ ਉਹਨੇ ਨਾਲ ਪੰਜ ਚਾਰ ਬੰਦੇ ਹੋਰ ਭੇਜੇ। ਕਿਉਂ ਭੇਜੇ ਨੇਗੇ? ਵੀ ਜੇ ਆਪਾਂ ਮਾਲ ਸਹੀ ਦਿੱਤਾ, ਜੇ ਹੁਣ ਆਪਾਂ ਇੱਕ ਬੰਦੇ ਨਹੀਂ ਬੇਈਮਾਨੀ ਕਰ ਦਿੰਦੇ ਤਾਂ ਉਹਨੇ ਬਾਈ ਗਾਲਾਂ ਕੱਢ ਕੇ 20-25 ਨੂੰ ਦੱਸਣਾ ਸੀ, ਘੱਟੋ ਘੱਟ ਚੰਗਿਆਂ ਤਾਂ ਪੰਜ ਨੂੰ ਦੱਸਿਆ।
ਸਹੀ ਦਿੱਤਾ। ਹਾਂ, ਫਿਰ ਗਾਹਕ ਨਹੀਂ ਆਉਂਦਾ।
ਹਾਂ, ਵੀ ਉਹਨਾਂ ਹੀ ਫਰਕ ਪੈਂਦਾ।
ਤੇ ਜਗਤਾਰ ਜਿਵੇਂ ਕੋਈ ਇੱਕ ਬੈੱਡ ਦਾ ਗੰਡੋਆ ਲੈ ਜਾਂਦਾ ਤਾਂ ਇੱਥੋਂ, ਚਲ Vermicompost ਜਿਹੜੀ ਤਿਆਰ ਹੋਣੀ ਉਹ ਤਾਂ ਗੱਲ ਵੱਖਰੀ ਆ।
ਹਾਂਜੀ, ਹਾਂ।
ਠੀਕ ਆ, ਉਹਨੇ ਬੈੱਡ ਵਧਾਉਣੇ ਹੋਣ, ਠੀਕ ਆ, ਸਾਲ ਚੋਂ ਕਿੰਨੇ ਕੁ ਬੈੱਡਾਂ ਦਾ ਗੰਡੋਆ ਉਹਦੇ ਕੋਲੇ ਆਪਦੇ ਕੋਲ ਤਿਆਰ ਹੋ?
ਇਹਦਾ ਬਾਈ 3 ਮਹੀਨਿਆਂ 'ਚ ਇਹ ਡਬਲ ਹੋ ਜਾਂਦਾ ਜੇ ਆਪਾਂ ਸਹੀ ਸਾਂਭ ਸੰਭਾਲ ਕਰਦੇ। ਕਿਉਂਕਿ ਜੇ ਆਪਾਂ 25 ਕਿਲੋ ਗੰਡੋਆ ਲੈ ਕੇ ਗਏ ਆਂਗੇ ਤੇ ਉਹ 3 ਮਹੀਨੇ ਕਿਲੋ ਹੋ ਜਾਊਗਾ।
ਮਤਲਬ ਸਾਲ ਬਾਅਦ 4 ਹਾਂ, 4 ਬੈੱਡਾਂ ਦਾ ਹੋ ਜੂ।
ਹਾਂ, ਤੇ ਬਾਕੀ ਉਹ 'ਚ ਆਪਣੀ ਆਪ ਦੀ ਸਾਂਭ ਸੰਭਾਲ ਜ਼ਰੂਰੀ ਆ। ਇੱਕ ਗੱਲ ਹੋਰ ਆ ਬਾਈ, ਜਿਹੜਾ ਨਾ ਇਹ ਪ੍ਰੋਜੈਕਟ ਹੈਗਾ, ਇਹ ਇੱਕ ਇਹੋ ਜਿਹਾ ਪ੍ਰੋਜੈਕਟ ਆ ਜਿਹਦੇ 'ਚ ਆਪਣੀ ਕੋਈ ਚੀਜ਼ ਵੀ ਵੇਸਟ ਨਹੀਂ ਜਾਂਦੀ। ਜਿਹੜਾ ਹੁਣ ਆਪਣਾ ਇਹ ਲਾ ਲਓ, ਹੁਣ ਆਪਣਾ ਫਾਰਮ ਬਣਿਆ ਹੋਇਆ, ਚਾਹੇ ਚਾਦਰ ਦਾ ਲਾ ਲਾ, ਕੰਧ ਲਾ ਲਓ, ਕੁਛ ਲਾ ਲਓ, ਜਿਹੜਾ ਇਹਦੇ ਗੇਟ ਤੋਂ ਚੀਜ਼ ਅੰਦਰ ਆ ਗਈ, ਉਹ ਗੇਟ ਤੋਂ ਬਾਹਰ ਉਹੀ ਚੀਜ਼ ਜਾਣੀ ਹੈ ਜਿਹੜੀ ਆਪਾਂ ਨੂੰ ਨਫਾ ਦੇਊ, 2 ਰੁਪਏ ਬਣਾਊ।
ਵੀ ਜੇ ਆਪਾਂ ਕਹਿ ਦਈਏ ਇਹਦੇ ਗੇਟ ਤੋਂ ਬਾਹਰ ਕੋਈ ਨੁਕਸਾਨ ਵਾਲੀ ਚੀਜ਼ ਵਗ ਗਈ, ਕੋਈ ਨਹੀਂ ਜਾਂਦੀ। ਕਿਉਂਕਿ ਜਿਹੜਾ ਹੁਣ ਇਹਦਾ ਝਾਰ ਵਗੈਰਾ ਦਾ ਵੇਸਟ ਹੁੰਦਾ, ਉਹ ਦੁਬਾਰੇ ਤਿਆਰ ਹੋ ਜਾਂਦਾ ਹੁੰਦਾ।
ਦੁਬਾਰੇ ਤਿਆਰ ਹੋ
ਜਿਵੇਂ ਹੁਣ ਆਪਣਾ ਆਹ ਬੈੱਡ ਪਾਇਆ ਹੋਇਆ ਹੈਗਾ, ਇਹ ਆਪਣਾ ਹੁਣ ਉਧਰ ਝਾਰਨਾ ਚੱਲੀ ਜਾਂਦਾ ਚਰਾਈ ਵਾਲਾ, ਜਿਹੜੀ ਉੱਥੋਂ ਹੁਣ ਸਹੀ ਖਾਦ ਸੀਗੀ ਉਹ ਉੱਥੇ ਝਰੀ ਜਾਂਦੀ ਹੈਗੀ, ਉਹ ਕੁਛ ਢੇਰ ਇੱਧਰ ਆ ਪਾਤਾ, ਠੀਕ ਆ।
ਉਹ ਨਿਕਲ ਗਈ, ਉਹ ਇੱਧਰ ਆ ਗਿਆ। ਇਹ ਆਪਣੀ ਵੇਚਣ ਵਾਸਤੇ।
ਆਹ ਜਿਹੜੀ ਆਹ ਖਾਦ ਆ ਗਈ ਸਾਰੀ ਇਹ ਤਿਆਰ ਹੋਈ ਹੋਈ ਆ, ਸਹੀ ਤਿਆਰ, ਠੀਕ ਆ ਨਾ ਗੱਲ।
ਇਹ ਤਿਆਰ ਹੋਈ ਹੋਈ।
ਜਿਹੜੀ ਹੁਣ ਇਹ ਝਾਰਨੇ ਰਾਹੀਂ ਸਹੀ ਝਰੀ ਆ, ਜਿਹੜੀ ਗੰਡੋਏ ਨੇ ਕੰਪੋਸਟ ਕਰੀ ਸੀ, ਜਿਹੜੀ ਹੁਣ ਨਹੀਂ ਕੰਪੋਸਟ ਕਰੀ ਵਿੱਚ ਰਹੇਗੀ, ਉੱਪਰੋਂ ਸੁੱਕ ਜਾਂਦੀ ਆ ਜਾਂ ਫਿਰ ਉਹ ਆ ਗਈ।
ਤੇ ਜੇ ਡਲੀਆਂ ਰਹਿ ਗਈਆਂ ਜਿਹੜੀ ਇੱਧਰ। ਹੂੰ ਹੂੰ ਹੂੰ
ਹੁਣ ਇਹਦਾ ਕੀ ਆ, ਹੁਣ ਆਪਾਂ ਇਹ ਬਣਾਤਾ ਬੈੱਡ, ਇਹਨੂੰ ਆਪਾਂ ਪਾਣੀ ਛਿੜਕ ਕੇ ਸੈੱਟ ਕਰਕੇ ਇਹਦੇ ਉੱਪਰ ਆਪਾਂ ਗੰਡੋਆ ਹੋਰ ਪਾ ਦਾਂਗੇ, ਚ ਉਸ ਤੇ ਗੰਡੋਆ ਆਈ ਜਾਂਦਾ।
ਹੂੰ ਹੂੰ ਇਹ ਓਕੇ ਹੋ ਜਾਏਗੀ।
ਹਾਂ, ਕੁਛ ਆਪਾਂ ਗੰਡੋਆ ਹੋਰ ਪਾ ਦਾਂਗੇ ਤੇ ਜਦੋਂ ਨੂੰ ਆਪਾਂ ਦੂਜੇ ਬੈੱਡਾਂ ਦੀ ਚੜਾਈ ਕਰਾਂਗੇ, ਠੀਕ ਆ, ਉਹ ਨਾਲ ਦੀ ਨਾਲ ਉਦੋਂ ਨੂੰ ਆਪਣੇ ਇਹ ਬੈੱਡ ਵੀ ਤਿਆਰ ਹੋ ਜਾਣਗੇ, ਠੀਕ ਆ।
ਹੂੰ ਹੂੰ ਹੂੰ
ਆਪਣਾ ਕੋਈ ਇਹ ਚੀਜ਼ ਨਹੀਂ ਹੈਗੀ ਵੀ ਆਪਣੀ ਵੇਸਟ ਜਾਊ ਇਹ 'ਚੋਂ, ਆਹ ਚੱਕਰ ਆ ਵੀਰੇ।
ਹੂੰ ਹੋਰ ਕੋਈ ਸਾਵਧਾਨੀ ਆ ਜਗਤਾਰ ਦੱਸਣੀ ਹੋਣ ਨਵੇਂ ਬੰਦੇ ਨੂੰ ਇਹ 'ਚ?
ਇਹ 'ਚ ਬਾਈ ਸਭ ਤੋਂ ਵੱਡੀ ਸਾਵਧਾਨੀ ਤਾਂ ਇੱਕ ਇਹ ਆ ਵੀ ਆਪਣਾ ਗੋਹਾ ਨਾ ਹੀਟ ਹੋਵੇ ਸਭ ਤੋਂ।
ਠੰਡਾ ਹੋਣਾ ਚਾਹੀਦਾ। ਹੂੰ
ਜੇ ਨਾ ਗੋਹਾ ਆਪਣੇ ਬਾਈ ਜਿਵੇਂ ਹੁਣ ਆਪਣਾ ਸਿੱਧਾ ਹੱਥ ਨਾਲ ਸਿੱਧਾ ਤਾਂ ਆਪਣਾ ਹਾਰਡ ਹੁੰਦਾ ਹੀ ਹੁੰਦਾ ਗਾ, ਜਿਹੜਾ ਆਪਣਾ ਪੁੱਠਾ ਹੱਥ ਆ, ਪੁੱਠੇ ਹੱਥ ਨੂੰ ਸੇਕ ਨਾ ਲੱਗੇ ਜਦੋਂ ਆਪਾਂ ਇਹਦੇ ਵਿੱਚ ਇਹ ਸਿੱਧਾ ਹੱਥ ਪਾਉਂਦੇ ਕਿਤੇ ਵੀ, ਜਦੋਂ ਗੋਹੇ ਦਾ ਆਪਾਂ ਉਹ ਇਹਦੀ ਇੱਕੋ ਨਿਸ਼ਾਨੀ ਆਪਣਾ ਸਿੱਧਾ ਦੇਸੀ ਮੀਟਰ ਹੈਗਾ, ਪੁੱਠੇ ਹੱਥ ਨੂੰ ਸੇਕ ਨਾ ਲੱਗੇ।
ਹੂੰ ਹੂੰ ਹੂੰ
ਜੇ ਆਪਾਂ ਨੂੰ ਠੰਡਾ ਲੱਗਦਾ ਪੁੱਠੇ ਹੱਥ ਨੂੰ ਤਾਂ ਉਹ 'ਚ ਗੰਡੋਆ ਪਾ ਦਿਓ, ਠੀਕ ਆ।
ਹੂੰ
ਨਹੀਂ ਜੇ ਉਹ ਗਰਮ ਲੱਗਦਾ ਤਾਂ ਉਹਨੂੰ ਬਾਈ ਪਾਣੀ ਪਾ ਲਓ, ਵੱਢ ਲਓ ਮਾੜਾ ਮੋਟਾ, ਉਹਨੂੰ ਜਮਾ ਠੰਡਾ ਕਰ ਲਓ।
ਹੂੰ
ਕਿਉਂਕਿ ਮੇਨ ਪ੍ਰੋਜੈਕਟ ਇਹ ਆ ਬਾਈ, ਹਜੇ ਜੇ ਆਪਾਂ ਗੰਡੋਆ ਕਹਿ ਦਈਏ ਨਾ ਭੁੱਖਾ, ਇਹ ਘੱਟੋ ਘੱਟ ਮਹੀਨਾ ਰਹਿ ਜਾਂਦਾ ਗਾ, ਇੱਕ ਮਹੀਨਾ ਭੁੱਖਾ ਰਹਿ ਜਾਊਗਾ।
ਹੂੰ ਹੂੰ
ਜੇ ਹੁਣ ਆਪਾਂ ਇਹਨੂੰ ਗੈਸ ਬਣ ਗਿਆ ਤਾਂ ਇਹ ਲਗਭਗ 1 ਮਿੰਟ ਦੀ ਖੇਡ ਹੀ ਆ, ਸਾਰੇ ਗੰਡੋਆਂ ਦੀ ਬਾਹਰ ਨਿਕਲਣਗੇ ਤੇ ਮਰਨਗੇ।
ਹੂੰ ਫਿਰ ਨਹੀਂ। ਹੂੰ
ਫਿਰ ਸਭ ਤੋਂ ਵੱਡੀ ਗੋਹੇ ਦੀ ਆ।
ਮੰਨ ਲਓ ਵੀ ਸਭ ਤੋਂ ਵੱਡੀ ਸਾਵਧਾਨੀ ਗੋਹਾ ਠੰਡਾ ਹੋਣਾ। ਹੂੰ
ਬਾਕੀ ਨੰਬਰ 2 ਤੇ ਇੱਕ ਬਾਈ ਜਦੋਂ ਆਪਾਂ ਪਾਣੀ ਛਿੜਕਣਾ ਇਹਦੇ ਉੱਪਰ ਹੋਰ ਉਹ ਕਰਨਾ ਵੀ ਉਹ ਰੇਹ ਸਪਰੇਅ ਵਾਲਾ ਨਾ ਹੋਵੇ।
ਹੂੰ ਹੂੰ
ਕਈ ਵਾਰੀ ਹੁਣ ਜਿਵੇਂ ਆਪਣੇ ਹੁਣ ਆਪਣਾ ਲਾ ਲਓ ਖਾਲ ਤੇ ਲੱਗਦਾ ਹੈਗਾ ਬਾਣ, ਆਪਾਂ ਉਧਰ ਤਾਂ ਕੋਈ ਸਪਰੇਅ ਵਾਲਾ ਡਰਮ ਭਰੀ ਜਾਂਦਾ ਹੈਗਾ ਤੇ ਇੱਧਰ ਆਪਾਂ ਪਾਣੀ ਛਿੜਕੀ ਜਾਂਦੇ ਆ ਤੇ ਉਹ ਆਪਾਂ ਨੂੰ ਨੁਕਸਾਨ ਆ।
ਹੂੰ ਹੂੰ ਬਾਕੀ ਜਗਤਾਰ ਤੇਰੀ ਗੱਲ ਚੋਂ ਗੱਲ ਨਿਕਲ ਗਈ, ਜਿਵੇਂ ਹੁਣ ਤੇਰੀ ਆਹ ਜਾਲੀ ਲੱਗੀ ਵੀ ਹੈ ਨਾ, ਗ੍ਰੀਨ ਜਾਲੀ ਲੱਗੀ ਵੀ, ਜਦੋਂ ਇਹਦੇ ਆਲੇ ਦੁਆਲੇ ਝੋਨਾ ਲੱਗਦਾ ਜਾਂ ਕੁਛ ਵੀ ਲੱਗਦਾ, ਉਹਦੀ ਸਪਰੇਅ ਕਰਦੇ ਉਹਦਾ ਵੀ ਧਿਆਨ ਰੱਖਣਾ ਪੈਂਦਾ ਉਹ।
ਹਾਂਜੀ, ਹਾਂ ਹਾਂ, ਉਦੋਂ ਬਹੁਤ ਰੱਖਣਾ ਪੈਂਦਾ ਵੀਰੇ। ਪਹਿਲਾਂ ਹੁਣ ਮੇਰਾ ਪਹਿਲਾਂ ਓਪਨ ਸੀਗਾ, ਓਪਨ ਕਰਕੇ ਜ਼ਿਆਦਾ ਦਿੱਕਤ ਆਉਂਦੀ ਸੀਗੀ, ਸਿੱਧੇ ਹੀ ਆਉਂਦਾ ਸੀਗਾ।
ਹੂੰ ਵੀ ਇੱਧਰ ਨੂੰ ਹਵਾ ਨਾ ਹੋਵੇ ਹੈ ਨਾ। ਹੂੰ
ਫਿਰ ਕੀ ਕਰਦੇ, ਹਵਾ ਦੇ ਹਿਸਾਬ ਨਾਲ ਰੱਖਣਾ ਪੈਂਦਾ ਜਾਂ ਉਹਨਾਂ ਥਾਂ ਛਡਾਉਣ ਦੇ ਵੀ ਚੱਲ ਆਪਾਂ ਛੋਟੀ ਡਰਮੀ ਵੀ ਛੋਟੀ ਡਰਮੀ ਨਾਲ ਕਢਵਾ ਦਾਂਗੇ।
ਹੂੰ ਹੂੰ ਵੀ ਚਲੋ ਆਪ ਤਾਂ ਬੰਦਾ ਕੇਅਰ ਕਰ ਲੈਂਦਾ ਹੈ ਨਾ, ਤੇ ਵੀ ਕਈ ਵਾਰ ਗੁਆਂਢੀ ਸਪਰੇਅ ਕਰਨ ਲੱਗ ਜਾਂਦੇ ਹਵਾ ਨਾਲ
ਨਹੀਂ ਬਾਈ ਇੱਕ ਗੱਲ ਆ ਗਈ, ਊਂ ਖਰਾ ਜੇ ਤਾਂ ਵੈਸੇ ਕਿਸੇ ਨੇ ਉਹ ਕਰਨਾ ਹੋਵੇ ਤਾਂ ਗੱਲ ਵੱਖਰੀ ਆ।
ਜਾਣ ਕੇ। ਹੂੰ
ਨਹੀਂ ਹੁਣ ਤੂੰ ਐ ਮੰਨ ਲਾ ਜਿਵੇਂ ਹੁਣ ਇੱਧਰ ਮੇਰੇ ਗੁਆਂਢੀ ਨੇ, ਇੱਧਰ ਤਾਂ ਮੇਰੇ ਨਾਲ ਆਪਦਾ ਵਾਹਣ ਹੀ ਆ ਗਿਆ ਤੇ ਇੱਧਰ ਨਾਲ ਵਾਹਣ ਆ ਵੱਟ ਦਾ ਦੂਜੇ ਦਾ, ਤੇ ਅੱਜ ਤੱਕ ਉਹਨਾਂ ਦੇ ਬਾਈ ਸਾਥ ਹੈਗਾ, ਉਹਨਾਂ ਨੇ ਵੀ ਇਹ ਗੱਲ ਨਹੀਂ ਕਹੀ ਵੀ ਯਾਰ ਹਾਂ ਕਰਾਂਗੇ ਜਾਂ ਹੋਰ ਹਵਾ ਬਾਣੇ ਵੀ ਜੇ ਹਾਂ ਜੇ ਆਪਾਂ ਨੂੰ ਕੋਈ ਜਗ੍ਹਾ ਐ ਹੁੰਦੀ ਆ ਨਾ ਵੀ ਹਵਾ ਜ਼ਿਆਦਾ ਆ ਜਾਂ ਹੋਰ ਤਾਂ ਛੱਡ ਦਿੰਦੇ ਵੀ ਚੱਲ ਕੋਈ ਗੱਲ ਨਹੀਂ ਆਪਾਂ ਢੋਲੀ ਨਾਲ ਕੱਢ ਦਾਂਗੇ ਯਾਰ, ਨਹੀਂ ਵੀ ਕਿੰਨਾ ਕੁ ਖਾ ਜੂ।
ਹੂੰ ਹੂੰ ਅਗਲਾ ਵੀ ਹਾਂ ਵਿੱਚ ਬੰਦੇ ਚੰਗੇ ਭਾਅ ਮੰਨਦੇ ਆ। ਹੂੰ ਹੂੰ ਛੱਡ ਦਿੰਦੇ ਜਾਂ ਉਹ ਇੱਧਰਲੇ ਪਾਸੇ ਹੋ ਕੇ ਪਰਾਂ ਨੂੰ ਫਾਰਾ ਮਾਰ ਲੈਂਦਾ ਅਗਲਾ।
ਹਾਂ ਬਸ ਉਹਨਾਂ ਕੁ ਬਈ ਉਹ ਹੋ ਜਾਂਦਾ ਸੀਗਾ।
ਹੂੰ ਤੇ ਜਗਤਾਰ ਇੱਕ ਸਵਾਲ ਦੁਬਾਰਾ ਰਿਪੀਟ ਕਰਨਾ ਮੈਂ ਵੀ ਕਿੰਨੇ ਹੁਣ ਆਪਣੇ ਕਿੰਨੇ ਬੈੱਡ ਨੇ ਇਸ ਵਕਤ ਤੇਰੇ ਜਿਹੜੇ ਗੰਡੋਏ ਲੱਗੇ ਹੋਏ ਆ?
ਇਹ ਬਾਈ ਆਪਣਾ 100 ਬੈੱਡ ਆ,
100 ਬੈੱਡ ਗੰਡੋਏ ਜਿਹੜੇ ਚੱਲਦੇ ਰਹਿੰਦੇ ਤੇਰੇ।
ਸਾਰੇ ਚੱਲਦੀ ਨੇ ਰੈਗੂਲਰ।
ਹੂੰ ਇਹ ਮੇਰਾ ਸਵਾਲ।
ਜੇ ਆਪਾਂ ਤੋਂ ਗੰਡੋਆ ਲੈਣਾ ਕਿਸੇ ਨੇ ਤਾਂ ਉਹ ਵੀ ਆਪਣੇ ਕੋਲੇ ਅਵੇਲੇਬਲ ਆ। ਖਾਦ ਲੈਣੀ ਆ ਜਿੰਨੀ ਆਣੀ ਆ, ਉਹ ਵੀ ਆਪਣੇ ਕੋਲੇ।
ਉਹ ਵੀ ਆਪਾਂ ਵੀਡੀਓ ਦੇ ਐਂਡ 'ਚ ਨੰਬਰ ਬੋਲ ਦਿੰਨੇ ਆ। ਤਾਂ ਮੈਨੂੰ ਮਾੜਾ ਜਿਹਾ ਇੱਕ ਆਈਡੀਆ ਦੇ ਦੇ, ਕਿਸੇ ਬੰਦੇ ਨੇ ਨਵਾਂ ਕੰਮ ਸਟਾਰਟ ਕਰਨਾ ਹੁੰਦਾ, ਗੰਡੋਆ ਲਿਜਾਣਾ ਹੁੰਦਾ ਨਾ, ਉਹ ਆਪਾਂ ਤੇਰਾ ਨੰਬਰ ਪਾ ਦਾਂਗੇ ਨਾ। ਰੇਟ ਆਪਾਂ ਦੱਸ ਹੀ ਦਿੱਤਾ ਵੀ ਆਹ ਰੇਟ ਹੁੰਦਾ ਵਿਦ ਗੋਹਾ 70-30 ਦੀ ਰੇਸ਼ੋ ਨਾਲ ਮਿਲੂਗਾ, ਆਸਟ੍ਰੇਲੀਅਨ ਬਰੀਡ ਆ।
ਹਾਂਜੀ ਹਾਂ।
ਤੇ ਮੰਨ ਲਓ ਇਹਦੀ ਆਮਦਨ ਆ ਜੀ ਮੋਟੀ ਦੱਸ ਦੇ ਜਗਤਾਰ ਭਾਈ, ਜੇ ਕਨਾਲ 'ਚ ਕੋਈ ਕੰਮ ਤੇਰੇ ਵਾਂਗੂ 100 ਬੈੱਡ ਦਾ ਸਟਾਰਟ ਕਰਦਾ, ਠੀਕ ਆ, ਸਾਰਾ ਸਿਸਟਮ ਦੱਸਤਾ ਉਹਨਾਂ ਨੂੰ।
ਦੱਸਦਾ ਗੱਲ, ਸਾਰਾ ਅਲੱਗ-ਅਲੱਗ ਗੱਲਾਂ ਨਹੀਂ ਆ। ਜੇ ਆਪਾਂ ਇੱਕ ਬੈੱਡ ਦਾ ਸ਼ੁਰੂ ਕਰਦੇ ਹਾਂ, ਮੈਂ ਇੱਕ ਬੈੱਡ ਦੀ ਦੱਸ ਦਿੰਦਾ। ਠੀਕ ਆ। ਜੇ ਆਪਾਂ 10 3 ਦਾ ਇੱਕ ਬੈੱਡ ਸ਼ੁਰੂ ਕਰਦੇ ਆ, ਉਹ ਚ ਆਪਣਾ ਲਗਭਗ 5 ਕੁ ਕੁਇੰਟਲ ਗੋਹਾ ਪੈ ਜਾਂਦਾ ਗਾ। 5 ਕੁਇੰਟਲ ਗੋਹਾ ਪੈ ਜਾਂਦਾ, ਉਹਦੇ ਉੱਪਰ ਆਪਣਾ 25 ਕਿਲੋ ਪੈ ਜਾਂਦਾ ਗੰਡੋਆ। ਠੀਕ ਆ, 5000 ਦਾ ਗੰਡੋਆ ਪੈ ਗਿਆ। ਜੇ ਤਾਂ ਆਪਾਂ ਬਣਾਉਣਾ ਕਾਗਜ਼ ਤੇ, ਤਾਂ ਤੁਸੀਂ ਐ ਮੰਨ ਲਓ ਵੀ ਆਪਣਾ 100 ਕੁ ਰੁਪਏ ਦਾ ਮਸਾਂ ਕਾਗਜ਼ ਪਊ, 100 ਦਾ ਤਾਂ ਪੈਂਦਾ ਵੀ ਨਹੀਂ ਬਾਈ। ਕਿਉਂਕਿ 50 ਕੁ ਰੁਪਏ ਕਿਲੋ ਆਪਣਾ 100 ਕੁ ਰੁਪਏ ਕਿਲੋ ਮਿਲੀ ਜਾਂਦਾ ਕਾਗਜ਼, ਅੱਧਾ ਕੁ ਕਿਲੋ ਕਾਗਜ਼ ਹੀ ਵਾਧੂ ਰਹੂਗਾ। ਠੀਕ ਆ, 50 ਕੁ ਰੁਪਏ ਦਾ ਤੁਸੀਂ ਉਹ ਲਾ ਲਓ, 5000 ਦਾ ਹੋ ਗਿਆ ਆਪਣਾ ਗੰਡੋਆ। ਜੇ ਆਪਣਾ ਗੋਹੇ ਦੀ ਰੇਟ ਦੀ ਗੱਲ ਕਰੀਏ ਤੇ ਆਮ ਅੱਡੋ ਅੱਡੀ ਰੇਟ ਨੇ, ਕਿਤੇ 2000 ਦੀ ਟਰਾਲੀ ਮਿਲ ਜਾਂਦੀ ਹੈ, ਕਿਤੇ ਸਸਤੀ ਵੀ ਮਿਲ ਜਾਂਦੀ ਹੈ।
1000 ਦੀ ਮਿਲ ਜਾਂਦੀ ਆ, ਹਾਂ।
ਹਾਂ, ਵੀ ਤੁਸੀਂ ਉਹ ਮੰਨ ਲਓ ਵੱਧ ਤੋਂ ਵੱਧ 500 ਰੁਪਏ ਦਾ ਉਹ ਚ ਗੋਹਾ। ਠੀਕ ਆ, ਸਾਰਾ ਤੁਸੀਂ ਐ ਮੰਨ ਲਓ ਵੀ 6000 ਚ ਬੈੱਡ ਪੈ ਗਿਆ ਵੀ।
6000 ਚ ਬੈੱਡ ਪੈ ਗਿਆ, ਠੀਕ ਆ। ਬੈੱਡ ਦੀ ਕਿੰਨੀ ਆਊਟਪੁੱਟ, ਕਿੰਨੀ? 4 ਕੁਇੰਟਲ?
ਉਹ ਤੁਹਾਨੂੰ ਮੈਂ ਦੱਸਦਾ, ਜਿਹੜੀ ਆਊਟਪੁੱਟ ਆ ਉਹਦੀ ਆਊਟਪੁੱਟ ਉਹਦੀ ਹੈਗੀ 3 ਕੁਇੰਟਲ।
3 ਕੁਇੰਟਲ।
ਹਾਂ।
3
ਉਹ ਇਹ ਨਹੀਂ ਹੈਗਾ ਬਾਈ ਵੀ ਆਪਣਾ ਹੋਰ ਪਾਸੇ ਵਗ ਜੂ, ਹੋਰ ਇਹ ਕਿਤੇ ਜਾਂ ਹੋਰ।
3 ਕੁਇੰਟਲ ਆ ਨਿਕਲੂ।
ਹਾਂ, 3 ਕੁਇੰਟਲ ਪਿਓਰ ਨਿਕਲੂ। ਨਿਕਲੂ ਤਾਂ ਪਲੱਸ 3 ਤੋਂ, ਪਰ ਆਪਾਂ 3 ਕੁਇੰਟਲ ਕਹਿੰਦੇ ਆ ਇੱਕ ਵਾਰ ਵੀ 3 ਕੁਇੰਟਲ ਨਿਕਲੂਗੀ, ਠੀਕ ਆ। ਉਹ ਚੋਂ ਕੀ ਆਪਣਾ ਫਾਇਦਾ ਹੋਣਾ ਗਾ? ਜਦੋਂ ਹੁਣ ਪਹਿਲੇ ਸਾਲ ਆਪਾਂ ਪਹਿਲੇ ਮਹੀਨੇ ਆਪਾਂ ਗੰਡੋਆ ਪਾਇਆ ਸੀ, 3 ਮਹੀਨਿਆਂ ਚ ਗੰਡੋਆ ਆਪਣਾ ਡਬਲ ਹੋ ਗਿਆ। ਠੀਕ ਆ, 5 ਦਾ ਗੰਡੋਆ ਪਾਇਆ ਸੀ, ਆਪਣਾ 10,000 ਦਾ।
10,000 ਦਾ।
ਦੋ ਬੈੱਡ ਕਰ ਸਕਦੇ ਆਪਾਂ। ਤੇ ਜੇ ਹੁਣ ਆਪਾਂ ਖਾਦ ਆ ਗਈ, 3 ਕੁਇੰਟਲ ਆਪਣੀ ਨਿਕਲੀ ਖਾਦ। ਜੇ ਆਪਾਂ ਲੱਗ ਚਲੋ 20 ਰੁਪਏ ਵੀ ਨਾ ਲਾਓ 2000 ਨੂੰ, ਜਿਵੇਂ ਆਪਾਂ ਸੇਲ ਕਰਦੇ ਆ, ਉਹ ਵੀ ਨਾ ਲਾਓ, ਚੱਲ ਤੁਸੀਂ 10 ਰੁਪਏ ਲਾ ਲਓ।
10, ਹਾਂ, 10, 10 ਲਾ ਲਓ, ਹਾਂ।
10 ਲਾ ਲਓ, ਠੀਕ ਆ, 3000 ਰੁਪਏ ਦੀ ਆਪਣੀ ਖਾਦ ਹੋ ਗਈ।
ਤਿੰਨ ਦੀ ਖਾਦ ਹੋ ਗਈ।
ਆਪਣਾ ਉਹੀ ਇੱਕ ਜਿਹੜਾ ਬੈੱਡ ਤਿਆਰ ਕਰਿਆਗਾ, ਜਿਹਤੇ ਆਪਾਂ 6000 ਖਰਚਾ ਕਰਿਆ ਸੀ, ਉਹ ਆਪਾਂ ਨੂੰ ਪਹਿਲੇ 3 ਮਹੀਨਿਆਂ 'ਚ 13,000 ਦੀ ਆਮਦਨ, ਯਾਨੀ ਕਿ ਡਬਲ ਕਰ
ਡਬਲ ਕਰ ਗਿਆ। ਚਲ ਹੋਰ ਮਾੜਾ ਮੋਟਾ ਘੱਟ ਲਾ ਲਓ ਵੀ 6 ਲਾ ਕੇ 12,000 ਰੁਪਏ ਦੀ ਚੀਜ਼ ਡਬਲ।
ਡਬਲ।
50% ਪ੍ਰੋਫਿਟ ਹੈਗਾ ਗਾ।
ਹੋਰ ਆਪਣਾ ਕਿਸੇ ਚੀਜ਼ 'ਚ ਨਹੀਂ ਬਾਈ ਇੰਨਾ।
ਬਾਕੀ ਜੇ ਤੁਸੀਂ ਮਾਰਕੀਟ ਬਣਾ ਲਓਗੇ, ਜਗਤਾਰ ਵਾਂਗੂ 20 ਵੀ ਵੇਚ ਲਓਗੇ।
ਉਹ ਤਾਂ ਬਾਈ ਆਪਣੇ ਆਪ ਦੇ ਮਾਰਕੀਟ।
ਪਰ ਵੀ ਆਪਾਂ ਉਹ ਨਹੀਂ ਕਹਿੰਦੇ ਵੀ ਕੱਲ੍ਹ ਨੂੰ ਤੁਸੀਂ ਜਗਤਾਰ ਨੂੰ ਕਹੀਏ ਵੀ ਤੂੰ 20 ਕਹਿੰਦੇ ਵੀ ਸਾਡਾ 20 ਵੇਚ, ਵੀ 10 ਤੁਹਾਡਾ ਖੜਾ ਨਹੀਂ ਰਹਿੰਦਾ।
ਐਂ ਤਾਂ ਬਾਈ ਹੁਣ ਚੱਕਰ ਕੀ ਆ ਬਾਈ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀਡੀਓ ਦਾ। ਹੁਣ ਮੇਰੇ ਕੋਲ ਵੀ ਬਹੁਤ ਬੰਦੇ ਆਉਂਦੇ ਨੇ, ਵੀਰੇ ਯਾਰ ਸਾਨੂੰ 5 ਰੁਪਏ ਖਾਦ ਮਿਲੀ ਜਾਂਦੀ ਆ, ਸਾਨੂੰ 7 ਰੁਪਏ ਮਿਲੀ ਜਾਂਦੀ ਆ। ਆਪਾਂ ਇਹ ਗੱਲ ਨਹੀਂ ਕਦੇ ਕਹੀ ਵੀ ਬਾਈ 7 ਰੁਪਏ ਆਪਾਂ ਤੋਂ ਲੈ ਜਾਓ, ਕਿਉਂਕਿ ਆਪਣਾ ਉਸ ਕੰਮ ਤੇ ਬਾਈ ਦੀਨ ਮਨ ਮੰਨਦਾ ਨਹੀਂ, ਕਿਉਂਕਿ ਆਪਾਂ ਕਰਨਾ ਸਹੀ ਕੰਮ। ਉਹ ਝਾਰਨਾ ਲੱਗਿਆਗਾ, ਕੋਈ ਬੰਦਾ ਵੀ ਆਵੇ, ਆ ਕੇ ਆਪਣੇ ਕੋਲੇ ਚੈੱਕ ਕਰ ਸਕਦਾ ਕਦੋਂ ਮਰਜ਼ੀ। ਸਿੰਪਲ ਝਾਰਨਾਗਾ, ਰੇਹ ਉਹ ਝਰਦੀ ਆ ਉਹ ਚੋਂ ਜਿਹੜੀ Vermicompost ਹੋਈ ਹੁੰਦੀ ਆ, ਯਾਨੀ ਕਿ ਜਿਹੜੀ ਗੰਡੋਇਆਂ ਦੁਆਰਾ ਖਾਧੀ ਹੁੰਦੀ ਆ। ਹੁਣ ਜਿਹੜੇ 5 ਰੁਪਈਆਂ ਦਾ ਕੰਮ ਕੀ ਆ ਬਾਈ, ਹੁਣ ਮੈਂ ਇੱਥੇ ਗੋਹੇ ਦੀਆਂ ਢੇਰੀਆਂ ਲਾ ਲੈਣਾ, ਠੀਕ ਆ, ਉਹਨੂੰ ਮੈਂ ਵੱਢ ਲਾਂ, ਸੁਕਾ ਲਾਂ, ਦੁਬਾਰੇ ਮੈਂ ਗ੍ਰਾਈਂਡਰ ਮਾਰ ਕੇ ਬਰੀਕ ਕਰਕੇ ਦੇ ਦਿਆਂ ਬਾਈ, ਮੈਨੂੰ ਤਾਂ ਚਾਹੇ 3 ਰੁਪਏ ਕਿਲੋ ਲੈ ਜਾਣ, ਮੈਨੂੰ ਤਾਂ ਪੜਤਾ ਉਸ ਗੱਲ 'ਚ।
ਕਿਉਂਕਿ ਉਹ ਚ 3 ਮਹੀਨਿਆਂ ਦੀ ਬਚਤ ਹੋਈ ਹੈ ਗੰਡੋਇਆਂ ਵਾਲੀ।
ਉਹ ਚ ਬਾਈ ਉਹ ਚ ਮੈਨੂੰ ਨਾ ਗੰਡੋਇਆਂ ਤੇ ਮੱਥਾ ਮਾਰਨ ਦੀ ਲੋੜ ਆ ਗਈ ਨਾ ਹੋਰ।
ਜਿਵੇਂ ਹੁਣ ਆਹ ਪਈ ਸੀ ਜਗਤਾਰ, ਠੀਕ ਹੈ, ਤੇਰੀ 3-4 ਕੁਇੰਟਲ ਆਹ ਨਿਕਲੀ, ਤਿੰਨ ਚਾਰ ਵਾਂਗੂ ਆਹ ਪਈ ਆ, ਇਹਨੂੰ ਤੂੰ ਦੁਬਾਰੇ ਕਢਾ ਲੇਂਗਾ, ਇਹ ਚੋਂ ਮੈਨੂੰ ਲੱਗਦਾ ਕੁਇੰਟਲ ਇਹ ਚੋਂ ਨਿਕਲੂ।
ਹਾਂ, ਇਹ ਨਿਕਲੂ ਬਾਈ ਸਾਰੀ। ਜੇ ਹੁਣ ਤੁਸੀਂ ਇੱਕ ਗੱਲ ਮੰਨ ਲਓ, ਜੇ ਹੁਣ ਮੈਂ ਉਹੀ ਆਪਣਾ 3 ਰੁਪਏ ਵਾਲਾ ਕੰਮ ਕਰਨਾ ਹੁੰਦਾ, ਜਿਹੜੇ ਮੇਰੇ ਆਹ ਝਾਰ ਵਾਲੇ ਬੈੱਡ ਨਿਕਲੇ ਨੇ ਬਾਈ, ਉਹ ਦੋ ਬੈੱਡ ਉਹ ਭਰੇ ਪਏ ਨੇ ਆਹ ਨੇਗੇ, ਤੇ ਜਿਹੜੀ ਆਹ ਨਿਕਲੀ ਅਲੱਗ ਆ ਗਈ। ਜੇ ਹੁਣ ਆਪਾਂ ਉਹੀ 2-4 ਰੁਪਏ ਵਾਲਾ ਕੰਮ ਕਰਨਾ ਹੁੰਦਾ ਤੇ ਬਾਈ ਮੈਂ ਇੱਥੇ ਲਾ ਕੇ ਗ੍ਰਾਈਂਡਰ ਮੈਂ ਇਹਨਾਂ ਨੂੰ ਵਿੱਚ ਹੀ ਬਰੀਕ ਕਰਕੇ
ਕੱਲੀ ਲੇਬਰ ਤੇ ਖਰਚ ਆਉਂਦਾ ਤੇਰਾ?
ਲੇਬਰ ਦਾ ਹੀ ਬਹੁਤ ਘੱਟ ਆਉਂਦਾ ਬਾਈ। ਕਿੱਥੇ ਤਾਂ ਹੁਣ ਜਿਹੜਾ ਝਾਰਨਾ ਗਾ ਉਹ ਚੋਂ ਡਲੀ ਨਿਕਲਦੀ ਆ, ਕਿੱਥੇ ਹੁਣ ਚੱਕੀ ਵਾਲਾ ਕੰਮ ਆ ਜਿਹੜਾ ਗ੍ਰਾਈਂਡਰ 'ਚ ਸਿੱਟੀ ਗਏ, ਗ੍ਰਾਈਂਡਰ ਨੇ ਨਾਲ ਦੀ ਨਾਲ ਕੱਢੀ ਜਾਣਾਗਾ, ਤੇ ਉਹ ਫਿਰ ਚਾਹੇ 3 ਰੁਪਏ 4 ਰੁਪਏ ਸੇਲ ਕਰੀ ਚੱਲੀਏ। ਪਰ ਆਪਾਂ ਬਾਈ ਇੱਕ ਗੱਲ ਕਰਦੇ ਆ ਵੀ ਜੇ ਆਪਾਂ ਕੋਈ ਸਹੀ ਕੰਮ ਕਰਦੇ ਆ ਦੀਨ ਇਮਾਨ ਤੇ, ਬੇਈਮਾਨੀ
ਬਾਕੀ ਇਹ ਕੰਮ ਵੀ ਡਬਲ ਕਰੂ।
ਆਪਣਾ ਪ੍ਰੋਜੈਕਟ
ਜਦੋਂ ਸਹੀ ਚੀਜ਼ ਆ ਇਹ ਤਾਂ ਇਹ ਮੰਨ ਲਓ ਤੇਰੀ ਕੁਆਂਟਲ ਉਹਨਾਂ ਕੰਮ ਕਰੂ, ਜਿਹੜੀ ਆ ਡੁਪਲੀਕੇਟ ਹੋਊ 3 ਕੁਆਂਟਲ ਪਾਉਣੀ।
ਕਰਦੀ ਨਹੀਂ ਬਾਈ ਉਹ, ਜਦੋਂ ਕੋਈ ਅਸਰ ਤਾਂ ਹੈ ਨਹੀਂ
ਉਹ ਤਾਂ ਫਿਰ ਕੱਲੀ ਰੂੜੀ ਦੀ ਰੇਹ ਹੀ ਪਾ ਲਓ ਹਨਾ ਖੇਤ 'ਚ, ਸਸਤੀ ਆ।
ਗੋਹਾ ਕੁੱਟ ਕੇ ਦਿੱਤਾ ਕੱਲਾ।
ਨਹੀਂ, ਆਪਾਂ ਜਿਵੇਂ ਰੂੜੀ ਨੂੰ ਟਰਾਲੀਆਂ ਪਾਉਣੇ ਆ, ਉਹ ਤਾਂ ਉਹ ਸਿਸਟਮ ਆ ਗਿਆ ਫਿਰ।
ਹਾਂ, ਬਸ ਉਹ ਐ ਹੋ ਜਾਂਦਾ ਬਾਈ, ਉਹ ਥੋੜਾ ਗਿੱਲੇ ਗੋਹੇ ਚ ਅਗਲਾ ਕਹਿੰਦਾ ਵੀ ਸਾਡਾ ਐ ਹੋਇਆ ਤੇ ਆਹ ਲੋਕਾਂ ਨੂੰ ਪੀਸਿਆ ਹੋਇਆ।
ਥੋੜੀ ਖਣਿਆਉਣੀ ਸੌਖੀ ਹੋ ਜਾਂਦੀ।
ਹਾਂ,
ਇਹ ਚੀਜ਼ਾਂ 'ਚ ਦੋਸਤੋ ਠੱਗੀਆਂ ਚੱਲ ਰਹੀਆਂ ਨੇ। ਜਗਤਾਰ ਨੇ ਸਹੀ ਗੱਲ ਦੱਸੀ ਤੁਹਾਨੂੰ, ਇਹ ਕੰਮ ਦੀ ਗੱਲ ਆ ਵੀ ਇਹ ਬਿਜ਼ਨਸ ਦੇ ਵਿੱਚ ਠੱਗੀਆਂ ਵੀ ਚੱਲਦੀਆਂ ਨੇ। ਆਪਾਂ ਕਹਿੰਦੇ ਉੱਥੇ ਰੇਟ ਸਸਤਾ ਮਿਲਦਾ, ਠੀਕ ਆ। ਜਗਤਾਰ ਕੋਲੇ ਆਓ ਯਾਰ, ਤੁਸੀਂ ਕੋਈ ਰਾਏ ਲੈਣੀ ਆ, ਉਹਦਾ ਕੰਮ ਸ਼ੁਰੂ ਕਰਨਾ ਉਹ ਕਰੋ। ਤੇ ਜਗਤਾਰ ਦਾ ਨੰਬਰ ਦਵਾ ਦਿੰਦਾ। ਜਗਤਾਰ, ਆਪਣਾ ਨੰਬਰ ਦੇ ਦੇ।
ਨੰਬਰ ਆ ਵੀਰੇ ਆਪਣਾ 75892 14005।
14005।
ਹਾਂ।
ਤੇ ਲੋਕੇਸ਼ਨ ਤੁਹਾਨੂੰ ਦੱਸਤੀ ਸੀਗੀ, ਗੰਡੋਆ ਲੈਣਾ, Vermicompost ਲੈਣੀ ਆ, ਠੀਕ ਆ, ਤਾਜ਼ੀਆਂ ਹਰੀਆਂ ਸਬਜ਼ੀਆਂ ਲੈਣੀਆਂ, ਇੱਕ ਵਾਰ ਫਿਰ ਤੋਂ ਦੱਸਤਾ, ਜਗਤਾਰ ਨਾਲ ਕੰਟੈਕਟ ਕਰ ਲਓ। ਜੇ ਤੁਸੀਂ ਕੋਈ ਟ੍ਰੇਨਿੰਗ ਵਗੈਰਾ ਨਾਲ ਗੱਲ ਕਰਨੀ ਆ ਜਾਂ ਕਿਤੇ ਸਿੱਖਣ ਵਗੈਰਾ ਗੱਲ ਕਰਨੀ ਆ।
ਇੱਕ ਮੈਂ ਉਹ ਤੁਹਾਨੂੰ ਦੱਸਦਾ, ਜਿਹੜੀ ਕੋਈ ਟ੍ਰੇਨਿੰਗ ਵਗੈਰਾ ਦਾ ਕਰਨਾ ਉਹ ਆਪਣਾ ਜਮਾ ਫ੍ਰੀ ਹੈ ਵੀਰੇ। ਕੋਈ ਆਵੇ, ਕੋਈ ਟ੍ਰੇਨਿੰਗ ਲੈਣੀ ਆ, ਕੁਛ ਹੈਗਾ ਵੀ ਉਹ ਆਪਣਾ ਜਮਾ ਫ੍ਰੀ ਆ।
ਉਹ ਜਮਾ ਫ੍ਰੀ ਆ ਜਗਤਾਰ ਕਹਿੰਦਾ। ਹਾਂ, ਸੋ ਉੱਥੋਂ ਤੁਹਾਨੂੰ ਨੌਲੇਜ ਫ੍ਰੀ ਮਿਲੂਗੀ। ਤਾਂ ਜਗਤਾਰ ਤੋਂ ਤੁਸੀਂ ਗੰਡੋਆ ਵਗੈਰਾ ਲਿਜਾ ਸਕਦੇ ਹੋ ਨਾ, Vermicompost ਵੀ ਲਿਜਾ ਸਕਦੇ ਹੋ, ਉਹਦਾ ਕੰਮ ਚਲਾ ਸਕਦੇ ਹੋ। ਤੇ ਕੋਈ ਫੋਨ ਤੇ ਜਾਣਕਾਰੀ ਲੈਣੀ ਆ, ਉਹ ਵੀ ਜਗਤਾਰ ਜਦੋਂ ਫ੍ਰੀ ਹੋਊਗਾ ਨਾ, ਤੁਸੀਂ ਗੱਲ ਕਰ ਲਿਓ ਇੱਕ ਤਰੀਕੇ ਨਾਲ, ਤੇ 5-4 ਮਿੰਟਾਂ ਤੁਹਾਨੂੰ ਫੋਨ ਤੇ ਵੀ ਮੋਟੀ ਮੋਟੀ ਜਾਣਕਾਰੀ ਦੇਣ ਦੀ ਜਗਤਾਰ ਕੋਸ਼ਿਸ਼ ਕਰੂਗਾ।
ਹਾਂਜੀ।
ਇੰਨਾ ਕੁ ਆਪਣੇ ਵੱਲੋਂ ਜਗਤਾਰ ਵੱਲੋਂ ਵਾਅਦਾ ਹੈਗਾ। ਠੀਕ ਹੈ ਜਗਤਾਰ, ਟਾਈਮ ਦਿੱਤਾ ਵੀਡੀਓ ਵਾਸਤੇ, ਧੰਨਵਾਦ।
ਧੰਨਵਾਦ।
ਤੇ ਜਗਤਾਰ ਨੂੰ ਇੱਕ ਵਾਰ Vermicompost ਵਾਸਤੇ ਸੇਵਾ ਦਾ ਮੌਕਾ ਜ਼ਰੂਰ ਦਿਓ। ਧੰਨਵਾਦ ਦੋਸਤੋ।